Jatta Dolie Naa ਦਾ ਜਿਹੜਾ ਕਨਸੈਪਟ ਹੈਗਾ, ਉਹ ਇੱਕ ਐਕਸ਼ਨ ਰੋਮਾਂਟਿਕ ਫਿਲਮ ਹੈ, ਜੌਨਰੇ ਦਾ ਇਹ ਹੈਗਾ। ਯੂਜੂਅਲੀ ਆਪਾਂ ਦੇਖਦੇ ਹਾਂ ਕਿ ਜਦੋਂ ਅਸੀਂ ਐਕਸ਼ਨ ਦੀ ਗੱਲ ਕਰਦੇ ਹਾਂ ਤੇ ਮਾਰ ਧਾੜ ਹੁੰਦੀ ਹੈ, ਖੂਨ ਖਰਾਬਾ ਹੁੰਦਾ ਹੈ। ਰੋਮਾਂਸ ਦੀ ਗੱਲ ਕਰਦੇ ਹਾਂ ਤੇ ਕੁਛ ਪਿਆਰ ਨੂੰ, ਜਿਹੜੀ ਇੱਕ ਬੜੀ ਪਾਕ ਚੀਜ਼ ਆ, ਉਹਨੂੰ ਆਪਾਂ ਬੜੇ ਗਲਤ ਤਰੀਕੇ ਨਾਲ ਦਿਖਾਇਆ ਜਾਂਦਾ। So this is one action romantic film ਜਿਹਦੇ ਵਿੱਚ ਰਿਐਲਿਟੀ ਬੇਸਡ ਆ। ਐਕਸ਼ਨ ਨੂੰ ਵੀ ਇੱਕ ਨਈ ਡਾਇਮੈਂਸ਼ਨ ਮਿਲੀ ਹੈ ਜਿਹੜੀ ਕਿ ਰਿਐਲਿਟੀ ਦੇ ਲਾਗੇ ਰਹੂਗੀ, ਔਰ ਪਿਆਰ ਨੂੰ ਵੀ ਇੱਕ ਨਵਾਂ ਐਂਗਲ ਮਿਲਿਆ।
ਦੋਨਾਂ ਬੱਚਿਆਂ ਨੇ ਜਿਹੜਾ ਕਿਰਦਾਰ ਨਿਭਾਏ ਨੇ ਨਾ ਆਪਣੇ, ਬਹੁਤ ਵਧੀਆ ਨਿਭਾਏ ਨੇ, ਕਿਉਂਕਿ ਮੈਨੂੰ ਵੈਸੇ ਹੀ ਇੱਕ ਬਹੁਤ ਭੋਲੀ ਭਾਲੀ ਜੀ, ਸਿੰਪਲ ਜੀ ਕੁੜੀ ਚਾਹੀਦੀ ਸੀਗੀ ਤੇ ਉਹ ਪ੍ਰਭ ਗਰੇਵਾਲ ਕੁਦਰਤੀ, ਦੇਖੋ ਮੈਂ ਕੁਦਰਤ ਦਾ ਜ਼ਰੂਰ ਕਹਾਂਗਾ, ਅਸੀਂ ਤੁਸੀਂ ਕਰਨ ਵਾਲੇ ਕੁਛ ਨਹੀਂ ਹੈ, ਜੋ ਕੁਛ ਕਰਨ ਵਾਲੇ ਹੈ ਸਾਰੀ ਕੁਦਰਤ ਕਰਨ ਵਾਲੀ ਹੈ। ਤੇ ਮੈਂ ਜਦੋਂ ਵੀ ਆਪਣਾ ਇੰਸਟਾਗ੍ਰਾਮ ਖੋਲ੍ਹਣਾ, ਪ੍ਰਭ ਗਰੇਵਾਲ ਦੀ ਫੋਟੋ ਆ ਜਾਣੀ ਉਹਦੇ 'ਚ। ਮੈਂ ਕਿਹਾ ਵੀ ਇਹ ਪਤਾ ਨਹੀਂ ਕਿਹੜੀ ਕੁੜੀ ਹੈ। ਫਿਰ ਇਹਦਾ ਮੈਂ ਥੋੜ੍ਹਾ ਜਿਹਾ ਪ੍ਰੋਫਾਈਲ ਦੇਖਿਆ, ਮੈਂ ਕਿਹਾ ਬਿਲਕੁਲ ਸਿੰਪਲ ਜਿਹੀ ਲੱਗਦੀ ਹੈ। ਫਿਰ ਮੈਂ ਘੁੱਗੀ ਭਾਈ ਕੋਲੋਂ ਨੰਬਰ ਲਿਆ ਅਤੇ ਫਿਰ ਮੈਂ ਪ੍ਰਭ ਨਾਲ ਗੱਲਬਾਤ ਕੀਤੀ ਅਤੇ ਜਦੋਂ ਆਈ ਗੱਲਬਾਤ ਕੀਤੀ ਤਾਂ ਇਹ ਬਿਲਕੁਲ ਸਿੰਪਲ ਜਿਹੀ ਲੱਗੀ। ਮੈਂ ਕਿਹਾ ਬਿਲਕੁਲ ਪਰਫੈਕਟ ਬੈਠਦੀ ਕੁੜੀ।
ਮੇਰੇ ਡੈਡ ਟੂ ਥਾਊਸੈਂਡ ਫਾਈਵ 'ਚ ਸਾਨੂੰ ਛੱਡ ਗਏ ਸੀਗੇ। ਮਤਲਬ ਮੈਂ ਬਾਰਾਂ ਸਾਲਾਂ ਦੀ ਸੀਗੀ ਨਾ, ਉਦੋਂ ਲੱਗਦਾ ਸੀਗਾ ਕਿ ਸਭ ਕੁਛ ਖਤਮ ਹੋ ਗਿਆ ਵੀ ਹੈ ਨਾ, ਡੈਡੀ ਇੰਨੀ ਜਲਦੀ ਕਿਵੇਂ ਚੱਲ ਜਾ ਸਕਦੇ ਨੇ, ਕਿ ਉਸ ਟਾਈਮ ਇੰਨਾ ਇੱਦਾਂ ਲੱਗਦਾ ਸੀ ਯਾਰ ਦੁਨੀਆ ਹੀ ਖਤਮ ਹੋ ਗਈ ਹੈ ਨਾ ਇੱਕ ਤਰ੍ਹਾਂ, ਕਿ ਹੁਣ ਤਾਂ ਕੁਛ ਰਿਹਾ ਹੀ ਨਹੀਂ ਹੈ, ਵੀ ਕਿਵੇਂ ਕਰਾਂਗੇ, ਕਿਵੇਂ ਸੰਭਾਲਾਂਗੇ ਸਾਰਾ ਕੁਛ, ਕਿਉਂਕਿ ਮੰਮਾ ਕ ਸਿੰਗਲ ਮਦਰ ਨੇ ਸਾਨੂੰ ਇਨ ਸਭ ਨੇ ਪਾਲਿਆ, ਸਭ ਬੱਚੇ, ਤਿੰਨ ਭੈਣਾਂ ਸੀ, ਇੱਕ ਮੇਰੇ ਬ੍ਰਦਰ ਆ, ਉਹਨਾਂ ਨੂੰ ਹੈ ਨਾ। ਅਸੀਂ ਬਹੁਤ ਛੋਟੇ ਸੀ, ਸਾਰੇ ਸਕੂਲਿੰਗ ਏਜ 'ਚ ਸੀਗੇ, ਸਾਰੇ ਸਕੂਲ ਪੜ੍ਹ ਰਹੇ ਸੀਗੇ। ਉਸ ਟਾਈਮ ਇੱਦਾਂ ਹੋ ਗਿਆ ਕਿ ਮਤਲਬ ਰੱਬ ਹੈ ਹੀ ਨਹੀਂ ਗਾ ਹੈ ਨਾ। ਉਹ ਟਾਈਮ ਇੱਦਾਂ ਦੇਖਿਆ, ਉਦੋਂ ਬਿਲਕੁਲ ਹੀ ਅਸੀਂ ਡੋਲ ਗਏ ਸੀਗੇ, ਪਰ ਫਿਰ ਵੀ ਆਪਣੇ ਆਪ ਨੂੰ ਇੱਦਾਂ ਹੌਸਲਾ ਦਿੰਦੇ ਰਹੇ, ਚੱਲ ਕੋਈ ਨਾ ਹੈ ਨਾ, ਜੋ ਹੋਣਾ ਸੀ ਹੋ ਗਿਆ, ਕਿ ਸਾਨੂੰ ਦੇਖ ਕੇ ਕਿਤੇ ਮੰਮੀ ਨਾ ਡੋਲ ਜਾਣ, ਕਿ ਜੇ ਅਸੀਂ ਰੋਵਾਂਗੇ ਕਿਤੇ ਮੰਮੀ ਨਾ ਰੋ ਪੈਣ। ਉਹ ਚੀਜ਼ਾਂ ਦੇਖ ਦੇਖ ਕੇ ਕਿ ਇੱਕ ਦੂਜੇ ਨੂੰ ਹੌਸਲਾ ਦੇ ਦੇ ਕੇ ਅਸੀਂ ਅੱਗੇ ਵਧਿਆ ਬਸ। ਉਸ ਟਾਈਮ ਬਹੁਤ ਸਿਚੁਏਸ਼ਨ ਇੱਦਾਂ ਸੀਗੀ ਕਿ ਉਸ ਟਾਈਮ ਇੱਕ ਟਾਈਮ ਤੁਸੀਂ ਡੋਲ ਜਾਂਦੇ ਹੋ।
ਅਗਰ ਅਸੀਂ ਇਸ ਫਿਲਮ ਨੂੰ ਲੈ ਕੇ ਗੱਲ ਕਰੀਏ, Jatta Dolie Naa ਨੂੰ ਲੈ ਕੇ, ਇਹਦੇ ਲੈਂਦੇ ਵੀ ਇਹਨੂੰ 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 ਬਣਾਉਂਦੇ ਬਣਾਉਂਦੇ ਕਈ ਵਾਰੀ ਡੋਲਿਆ ਸੀ। ਸਾਨੂੰ ਇੰਨਾ ਕੁ ਨੈਗੇਟਿਵ ਫੀਡਬੈਕ ਆ ਰਿਹਾ ਸੀਗਾ ਇੰਡਸਟਰੀ ਤੋਂ ਜਦੋਂ ਅਸੀਂ ਇਹਨੂੰ ਸਟਾਰਟ ਕਰਨਾ ਸੀ ਫਿਲਮ ਨੂੰ, ਤੇ ਸਾਰਿਆਂ ਨੇ ਮੈਨੂੰ ਇਹੀ ਗੱਲ ਕਹੀ, ਕਹਿੰਦੇ ਵੀ ਤੁਸੀਂ ਜਿਹੜਾ ਟੌਪਿਕ ਚੂਜ਼ ਕੀਤਾ ਨਾ ਗੱਤਕੇ ਦਾ, ਇਹ ਤੁਸੀਂ ਗਲਤ ਚੂਜ਼ ਕਰ ਲਿਆ। ਮੈਂ ਕਿਹਾ ਅੱਛਾ, ਕਿਉਂ? ਕਹਿੰਦੇ ਇੱਥੇ ਅਖਾੜੇ ਲੱਗਦੇ ਆ ਗੱਤਕੇ ਦੇ, ਇੰਨੇ ਵੱਡੇ ਵੱਡੇ ਕੰਪੀਟੀਸ਼ਨ ਹੁੰਦੇ ਆ, ਇਹ ਆਪਣੇ ਅਸੀਂ ਆਪਣੀ ਗੱਲ ਕਰਦੇ, ਸਾਰੀ ਤਰਫ ਦੀ ਗੱਲ ਕਰਦਾ। ਕਹਿੰਦੇ ਉੱਥੇ ਸੰਗਤ ਤਾਂ ਜੁੜਦੀ ਨਹੀਂ ਦੇਖਣ ਨੂੰ, ਤੇ ਫਿਲਮ ਤੁਹਾਡੀ ਕਿਹਨੇ ਦੇਖਣੀ ਆ? ਮੈਂ ਕਿਹਾ ਜੀ ਫਿਲਮ ਕਿਸੇ ਨੇ ਬਣਾਈ ਨਹੀਂ ਤੇ ਕੋਈ ਦੇਖੇਗਾ ਕੀ? ਤੇ ਕਹਿੰਦੇ ਤੁਹਾਨੂੰ ਕੀ ਲੱਗਦਾ ਇੰਡਸਟਰੀ ਦੇ ਵਿੱਚ ਕਿਸੇ ਨੂੰ ਇੰਨੀ ਸੋਝ ਹੀ ਹੈ ਨਹੀਂ, ਇੰਨੇ ਵੱਡੇ ਵੱਡੇ ਐਕਟਰਸ ਨੇ, ਡਾਇਰੈਕਟਰਸ ਨੇ, ਪ੍ਰੋਡਿਊਸਰ ਨੇ, ਕਿਸੇ ਨੇ ਫਿਲਮ ਕਿਉਂ ਨਹੀਂ ਚੱਕੀ? ਤੇ ਤੁਹਾਨੂੰ ਉਸ ਟਾਈਮ ਜਦੋਂ ਤੁਹਾਨੂੰ ਇੰਨੇ ਸ਼ੋਰਿਟੀ ਨਾਲ, ਤੁਹਾਨੂੰ ਇੰਨੇ ਐਸਟੈਬਲਿਸ਼ਡ ਬੰਦੇ ਤੁਹਾਨੂੰ ਇਹੋ ਜਿਹੀ ਗੱਲਾਂ ਕਹਿੰਦੇ ਆ, ਔਰ ਤੁਸੀਂ ਸੋਚਦੇ ਹੋ ਕਿ ਯਾਰ ਮੈਂ ਕਿਤੇ ਗਲਤ ਤਾਂ ਨਹੀਂ ਕਰ ਰਿਹਾ ਕਿਸੇ ਕੁਛ, ਤੁਹਾਡੇ ਅੰਦਰੋਂ ਲੇਕਿਨ ਜ਼ਮੀਰ ਤੋਂ ਜਦੋਂ ਆਵਾਜ਼ ਆਉਂਦੀ ਹੈ ਨਾ, ਉਹ ਹਮੇਸ਼ਾ ਸਹੀ ਹੁੰਦੀ ਹੈ। ਮੈਂ ਕਿਹਾ ਯਾਰ ਮੈਂ ਕਰਨਾ ਆ।
ਗੱਤਕਾ ਵੱਡਾ ਕਰਨਾ, ਗੱਤਕਾ ਵੱਡਾ ਕਿੱਦਾਂ ਕਰਨਾ, ਲੋਕਾਂ ਨੂੰ ਇਹ ਕਿੱਦਾਂ ਦੱਸਣਾ ਕਿ ਗਵਾਰਾਂ ਦੀ ਖੇਡ ਨਹੀਂ ਹੈ। ਲੋਕ ਸਮਝਦੇ ਯਾਰ ਵੀ ਇਹ ਤਾਂ ਵਿਹਲਿਆਂ ਦਾ ਕੰਮ ਹੈ, ਸ਼ਾਮ ਨੂੰ ਇਕੱਠੇ ਹੋ ਜਾਂਦੇ, ਚਾਰ ਡਾਂਗਾਂ ਜਿਹੀਆਂ ਖੜਕਾ ਕੇ ਆ ਜਾਂਦੇ ਆ। ਉਹਨਾਂ ਨੂੰ ਦੱਸਣਾ ਸੀਗਾ ਵੀ ਜਿਹੜੇ ਇਸ ਫਿਲਮ ਦੇ ਜ਼ਰੀਏ ਅਸੀਂ ਅੱਗੇ ਇੰਟਰਵਿਊਜ਼ ਕਰਨੀਆਂ ਨੇ ਕਿ ਸਾਡੇ ਕੋਲ ਉਹ ਵੀ ਬੰਦੇ ਨੇ ਜਿਹੜੇ ਏਅਰ ਫੋਰਸ ਵਿੱਚੋਂ ਰਿਟਾਇਰਡ ਨੇ, ਸਾਡੇ ਗੱਤਕੇ ਦੇ ਟੀਚਰ ਜਿਹੜੇ ਉਸਤਾਦ ਨੇ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਫਿਲਮ ਆ ਰਹੀ ਹੈ Jatta Dolie Naa। ਸੋ Starcast ਸਾਡੇ ਨਾਲ ਹੈਗੀ ਹੈ, ਉਹਨਾਂ ਦੇ ਨਾਲ ਅੱਜ ਗੱਲਬਾਤ ਵੀ ਕਰਾਂਗੇ ਔਰ ਫਿਲਮ ਦਾ ਕੀ ਕਨਸੈਪਟ ਹੈਗਾ ਔਰ ਫਿਲਮ ਕਦੋਂ ਰਿਲੀਜ਼ ਹੋ ਰਹੀ ਹੈ, ਉਹਨਾਂ ਦੇ ਨਾਲ ਖਾਸ ਗੱਲਬਾਤ ਕਰ ਲੈਣੇ। ਮੇਰੇ ਨਾਲ ਹੈਗੇ ਨੇ ਪ੍ਰਭ ਗਰੇਵਾਲ, ਕਿਰਨਦੀਪ ਰਾਇਤ, ਭੁਪਿੰਦਰ ਜੀ ਔਰ ਜਰਨੈਲ ਜੀ। ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਇਸ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਦੈਨਿਕ ਸਵੇਰਾ ਤੇ। ਸੋ ਪ੍ਰਭ, ਜ਼ਰੂਰ ਜਾਣਨਾ ਚਾਹਾਂਗੇ ਤੁਹਾਡੇ ਤੋਂ ਸਭ ਤੋਂ ਪਹਿਲਾਂ ਕਿ ਕੀ ਕਿਰਦਾਰ ਲੈ ਕੇ ਆ ਰਹੇ ਹੋ ਫਿਲਮ ਦੇ ਵਿੱਚ Jatta Dolie Naa, ਕਿਉਂਕਿ ਇਹ ਨਾਮ ਹੀ ਆਪਣੇ ਆਪ ਦੇ ਵਿੱਚ ਬਹੁਤ ਅਸੀਂ ਕਹਿ ਸਕਦੇ ਹਾਂ ਕਿ ਟੱਚਿੰਗ ਹੈ।
ਇਹਦੇ 'ਚ ਮੇਰਾ ਬਹੁਤ ਸੋਹਣਾ ਕਿਰਦਾਰ ਹੈ, ਤੁਸੀਂ ਦੇਖੋਗੇ ਜੋ ਅੱਜ ਤੱਕ ਮੈਂ ਨਹੀਂ ਨਿਭਾਇਆ ਉੱਦਾਂ ਦਾ ਮੈਂ ਕਰੈਕਟਰ ਲੈ ਕੇ ਆ ਰਹੀ ਹਾਂ। ਬਸ ਸਿੰਪਲ ਜਿਹੀ ਕੁੜੀ ਆ ਜੋ ਆਪਣੇ ਪੇਰੈਂਟਸ ਦੇ ਲਈ, ਪੇਰੈਂਟਸ ਦੇ ਨਾਲ ਨਾਲ ਰਹਿੰਦੀ ਆ, ਉਹਨਾਂ ਦੇ ਕਹਿਣੇ 'ਚ ਰਹਿੰਦੀ ਆ ਅਤੇ ਅਸੀਂ ਕਿੱਦਾਂ ਮਿਲਦੇ ਹਾਂ ਉਹ ਤੁਸੀਂ ਦੇਖੋਗੇ। ਉਸ ਤੋਂ ਬਾਅਦ ਸਾਡੀ ਕਮਿਸਟਰੀ ਬਹੁਤ ਸੋਹਣੀ ਆ ਅਤੇ ਇਹਦੇ 'ਚ ਸਾਡਾ ਕਲੱਬ ਕਲੱਬ ਦਾ ਵੀ ਸੀਨ ਹੈਗਾ, ਉਹਦੇ 'ਚ ਮੇਰਾ ਡਿਫਰੈਂਟ ਕਰੈਕਟਰ ਆ ਹੈ ਨਾ, ਉਹਦੇ 'ਚ ਬਹੁਤ ਸੋਹਣੀ ਮੇਰੀ ਲੁੱਕ ਹੈਗੀ ਆ। ਮਤਲਬ ਤੁਹਾਨੂੰ ਡਿਫਰੈਂਟ ਡਿਫਰੈਂਟ ਸ਼ੇਡਸ ਦਿਖਣਗੇ ਇਹਦੇ ਵਿੱਚ।
ਓਕੇ, ਸੋ ਕਿਰਨਦੀਪ, ਤੁਹਾਡੇ ਤੋਂ ਵੀ ਜ਼ਰੂਰ ਜਾਣਾਂਗੇ ਅਸੀਂ, ਕਿਉਂਕਿ ਇਹ ਕਿਰਦਾਰ ਤੁਹਾਡਾ ਬੜਾ ਸਟਰੋਂਗ ਹੈ, ਟ੍ਰੇਲਰ 'ਚ ਅਸੀਂ ਦੇਖਿਆ। ਸੋ ਪਹਿਲਾਂ ਤਾਂ ਮੈਂ ਤੁਹਾਡੇ ਤੁਹਾਡੇ ਬਾਰੇ ਥੋੜਾ ਜਾਣਨਾ ਚਾਹੁੰਦੀ, ਤੁਸੀਂ ਕਿੱਥੋਂ ਬਿਲੋਂਗ ਬਿਲੋਂਗ ਕਰਦੇ ਹੋ ਔਰ ਕਿਸ ਤਰ੍ਹਾਂ ਉਹ ਸਬੱਬ ਬਣਦਾ ਹੈ Jatta Dolie Naa ਦੇ ਵਿੱਚ ਕੰਮ ਕਰਨ ਦਾ?
ਜੀ, ਮੈਂ ਮੇਰੀ ਮੇਰੀ ਜੰਪਲ ਵੈਸੇ ਦਿੱਲੀ ਦੀ ਆ ਅਤੇ Jatta Dolie Naa ਦਾ ਜਿਹੜਾ ਕੰਸੈਪਟ ਹੈਗਾ ਉਹ ਇੱਕ ਐਕਸ਼ਨ ਰੋਮਾਂਟਿਕ ਫਿਲਮ ਹੈ, ਜੌਨਰੇ ਦਾ ਇਹ ਹੈਗਾ। ਯੂਜੂਅਲੀ ਆਪਾਂ ਦੇਖਦੇ ਹਾਂ ਕਿ ਜਦੋਂ ਅਸੀਂ ਐਕਸ਼ਨ ਦੀ ਗੱਲ ਕਰਦੇ ਹਾਂ ਤਾਂ ਮਾਰ ਧਾੜ ਹੁੰਦੀ ਹੈ, ਖੂਨ ਖਰਾਬਾ ਹੁੰਦਾ ਹੈ। ਰੋਮਾਂਸ ਦੀ ਗੱਲ ਕਰਦੇ ਹਾਂ ਤਾਂ ਕੁਛ ਪਿਆਰ ਨੂੰ ਜਿਹੜੀ ਇੱਕ ਬੜੀ ਪਾਕ ਚੀਜ਼ ਆ ਉਹਨੂੰ ਆਪਾਂ ਬੜੇ ਗਲਤ ਤਰੀਕੇ ਨਾਲ ਦਿਖਾਇਆ ਜਾਂਦਾ। So this is one action romantic film ਜਿਹਦੇ ਵਿੱਚ ਰਿਐਲਿਟੀ ਬੇਸਡ ਆ, ਐਕਸ਼ਨ ਨੂੰ ਵੀ ਇੱਕ ਨਈ ਡਾਇਮੈਂਸ਼ਨ ਮਿਲੀ ਹੈ ਜਿਹੜੀ ਕਿ ਰਿਐਲਿਟੀ ਦੇ ਲਾਗੇ ਰਹੂਗੀ ਔਰ ਪਿਆਰ ਨੂੰ ਵੀ ਇੱਕ ਨਵਾਂ ਐਂਗਲ ਮਿਲਿਆ। ਅਸੀਂ ਇਸ ਫਿਲਮ ਦੇ ਵਿੱਚ ਇਸ ਚੀਜ਼ ਦਾ ਬੜਾ ਧਿਆਨ ਰੱਖਿਆ ਕਿ ਆ ਧਾਰਮਿਕ ਔਰ ਪਿਆਰ, ਇਹ ਦੋਵਾਂ ਚੀਜ਼ਾਂ ਦਾ ਮੇਲ ਇਸ ਤਰ੍ਹਾਂ ਹੋਵੇ ਕਿ ਕਿਸੇ ਦੀ ਸੈਂਟੀਮੈਂਟਸ ਹਰਟ ਨਾ ਹੋਣ, ਅਤੇ ਉਸ ਚੀਜ਼ ਦਾ ਆਪਾਂ ਧਿਆਨ ਰੱਖਿਆ ਜੀ।
So captain of the ship director ਸਾਹਿਬ, ਤੁਹਾਡੇ ਤੋਂ ਮੈਂ ਜ਼ਰੂਰ ਜਾਣਨਾ ਚਾਹੂੰਗੀ ਕਿ ਇਹ ਜੋੜੀ ਨੂੰ ਇਕੱਠੇ ਵੱਡੇ ਪਰਦੇ ਤੇ ਲੈ ਕੇ ਆਉਣ ਦੇ ਲਈ ਲਾਈਕ ਕਿਸ ਤਰ੍ਹਾਂ ਤੁਸੀਂ ਸੋਚਦੇ ਹੋ, ਕਿਸ ਤਰ੍ਹਾਂ ਇਹਨਾਂ ਨੂੰ ਜਦੋਂ ਤੁਸੀਂ ਕੈਮਰੇ ਤੇ ਆਪਣੀਆਂ ਕਮਾਂਡਸ ਦਿੰਦੇ ਹੋ, ਕਿਸ ਤਰ੍ਹਾਂ ਇਹ ਤੁਹਾਡੀਆਂ ਕਮਾਂਡਸ ਨੂੰ ਫੋਲੋ ਕਰਦੇ ਨੇ, ਕਿੰਨਾ ਕੁ ਵਧੀਆ ਐਕਸਪੀਰੀਅੰਸ ਰਿਹਾ, ਕਿੰਨਾ ਕੁ ਜ਼ਰੂਰ ਮੈਂ ਤੁਹਾਡਾ ਬੇਸਿਕਲੀ ਐਕਸਪੀਰੀਅੰਸ ਜਾਨਣਾ ਚਾਹੁੰਦੀ ਹਾਂ।
ਬਿਲਕੁਲ ਜੀ, ਬਿਲਕੁਲ। ਦੇਖੋ, ਕਦੇ ਵੀ ਕੋਈ ਵੀ ਕਰੈਕਟਰ ਹੈ ਜਿਹੜਾ, ਠੀਕ ਹੈ ਨਾ, ਐਕਟਰ ਜਿਹੜਾ ਉਸ ਕਰੈਕਟਰ ਨੂੰ ਜਦੋਂ ਨਿਭਾਉਂਦਾ ਹੈ ਨਾ, ਤੇ ਉਹ ਇੱਦਾਂ ਦਾ ਹੋਣਾ ਚਾਹੀਦਾ ਲੱਗੇ ਕਿ ਓਰੀਜਨਲ ਵਾਕਈ ਸੱਚੀ ਮੁੱਚੀ ਇੱਦਾਂ ਹੀ ਹੋ ਰਿਹਾ ਹੈਗਾ ਵਾ, ਆਰਟੀਫਿਸ਼ਅਲ ਨਹੀਂ ਲੱਗਣਾ ਚਾਹੀਦਾ। ਅਗਰ ਕੋਈ ਚੀਜ਼ ਆਰਟੀਫਿਸ਼ਅਲ ਲੱਗਦੀ ਹੈ ਨਾ, ਤਾਂ ਉਹ ਐਕਸੈਪਟ ਕੋਈ ਵੀ ਨਹੀਂ ਕਰਦਾ।
ਨਾ ਹੀ ਕੈਮਰਾ ਕਰਦਾ, ਨਾ ਹੀ ਦਰਸ਼ਕ ਕਰਦੇ ਆ, ਨਾ ਹੀ ਡਾਇਰੈਕਟਰ ਕਰਦਾ, ਕੋਈ ਨਹੀਂ ਕਰਦਾ। ਜ਼ਿੰਦਗੀ 'ਚ ਹਮੇਸ਼ਾ ਰਿਐਲਿਟੀ ਦੇ ਲਾਗੇ ਰਹਿਣਾ ਚਾਹੀਦਾ। ਔਰ ਇਹਦੇ ਅੰਦਰ ਵੀ ਅਸੀਂ ਜਿਹੜੀਆਂ ਚੀਜ਼ਾਂ ਦਿਖਾਈਆਂ ਨੇ, ਔਰ ਇਹ ਦੋਨਾਂ ਬੱਚਿਆਂ ਨੇ ਜਿਹੜਾ ਕਿਰਦਾਰ ਨਿਭਾਏ ਨੇ ਨਾ ਆਪਣੇ, ਬਹੁਤ ਵਧੀਆ ਨਿਭਾਏ ਨੇ। ਕਿਉਂਕਿ ਮੈਨੂੰ ਵੈਸੇ ਹੀ ਇੱਕ ਬਹੁਤ ਭੋਲੀ ਭਾਲੀ ਜੀ, ਸਿੰਪਲ ਜੀ ਕੁੜੀ ਚਾਹੀਦੀ ਸੀਗੀ, ਤੇ ਉਹ ਪ੍ਰਭ ਗਰੇਵਾਲ ਕੁਦਰਤੀ, ਦੇਖੋ ਮੈਂ ਕੁਦਰਤ ਦਾ ਜ਼ਰੂਰ ਕਹਾਂਗਾ, ਅਸੀਂ ਤੁਸੀਂ ਕਰਨ ਵਾਲੇ ਕੁਛ ਨਹੀਂ ਹੈ, ਜੋ ਕੁਛ ਕਰਨ ਵਾਲੇ ਹੈ ਸਾਰੀ ਕੁਦਰਤ ਕਰਨ ਵਾਲੀ ਹੈ। ਅਤੇ ਮੈਂ ਜਦੋਂ ਵੀ ਆਪਣਾ ਇੰਸਟਾਗ੍ਰਾਮ ਖੋਲ੍ਹਣਾ, ਪ੍ਰਭ ਗਰੇਵਾਲ ਦੀ ਫੋਟੋ ਆ ਜਾਣੀ ਉਹਦੇ 'ਚ। ਮੈਂ ਕਿਹਾ ਵੀ ਇਹ ਪਤਾ ਨਹੀਂ ਕਿਹੜੀ ਕੁੜੀ ਹੈ। ਫਿਰ ਇਹਦਾ ਮੈਂ ਥੋੜ੍ਹਾ ਜਿਹਾ ਪ੍ਰੋਫਾਈਲ ਦੇਖਿਆ, ਮੈਂ ਕਿਹਾ ਬਿਲਕੁਲ ਸਿੰਪਲ ਜਿਹੀ ਲੱਗਦੀ ਹੈ। ਫਿਰ ਮੈਂ ਘੁੱਗੀ ਭਾਈ ਕੋਲੋਂ ਨੰਬਰ ਲਿਆ ਅਤੇ ਫਿਰ ਮੈਂ ਪ੍ਰਭ ਨਾਲ ਗੱਲਬਾਤ ਕੀਤੀ, ਅਤੇ ਜਦੋਂ ਆਈ ਗੱਲਬਾਤ ਕੀਤੀ ਤਾਂ ਇਹ ਬਿਲਕੁਲ ਸਿੰਪਲ ਜਿਹੀ ਲੱਗੀ। ਮੈਂ ਕਿਹਾ ਬਿਲਕੁਲ ਪਰਫੈਕਟ ਬੈਠਦੀ ਕੁੜੀ। ਫਿਰ ਅਸੀਂ ਇੱਕ ਫੰਕਸ਼ਨ ਕੀਤਾ ਸੀ, ਸਾਰੇ Starcast ਨੂੰ ਇਕੱਠੇ ਕਰ ਲਿਆ ਸੀ ਪਹਿਲੇ ਫਿਲਮ ਸਟਾਰਟ ਕਰਨ ਤੋਂ ਪਹਿਲੇ, ਅਤੇ ਤਦ ਵੀ ਪ੍ਰਭ ਗਰੇਵਾਲ ਨਾ ਬਿਲਕੁਲ ਐ ਭੋਲੀ ਭਾਲੀ ਜੀ, ਚੁੱਪ ਚੁੱਪ ਜੀ ਰਵੇ। ਮੈਂ ਕਿਹਾ ਪ੍ਰਭ, ਮੈਨੂੰ ਥੋੜ੍ਹਾ ਜਿਹਾ ਡਾਊਟ ਜਿਹਾ ਹੋ ਰਿਹਾ ਕਿਤੇ ਬਹੁਤ ਜ਼ਿਆਦਾ ਸਿੰਪਲ ਨਾ ਹੋ ਜਾਵੇ ਕੁਝ, ਕਿਉਂਕਿ ਪਬਲਿਕ ਜਿਹੜਾ ਦੇਖਣਾ ਚਾਹੁੰਦੀ ਹਰ ਐਂਗਲ ਤੋਂ ਦੇਖਣਾ ਚਾਹੁੰਦੀ ਹੈ। ਜੇ ਸਿੰਪਲਿਟੀ ਦੇਖਣਾ ਚਾਹੁੰਦੀ ਹੈ, ਸਿੰਪਲ ਹੈ ਥੋੜ੍ਹਾ ਜਿਹਾ, ਹਰ ਤਰ ਐਂਗਲ ਤੋਂ ਮਤਲਬ ਕਿ ਨਜ਼ਰ ਆਉਣਾ ਚਾਹੀਦਾ। ਔਰ ਇਹ ਦੋਨਾਂ ਜਾਣਿਆਂ ਨੇ ਬਹੁਤ, ਇਹਨਾਂ ਦੀ ਦੋਨਾਂ ਦੀ ਕੈਮਿਸਟਰੀ ਇੰਨੀ ਅੱਛੀ ਨਜ਼ਰ ਆਏਗੀ ਨਾ ਫਿਲਮ ਦੇ ਅੰਦਰ ਕਿ ਅਲੱਗ ਨਜ਼ਰ ਆਏਗੀ। ਲੋਕੀ ਕਹਿਣਗੇ ਵਾਕਈ ਦੋਵੇਂ ਜੋੜੀ ਆਈ ਹੈ ਨਾ ਤਾਂ ਬਹੁਤ ਵਧੀਆ ਜੋੜੀ ਆਈ ਹੈ। ਠੀਕ ਹੈ।
ਸੋ ਜਰਨੈਲ ਸਰ, ਤੁਹਾਡੇ ਤੋਂ ਵੀ ਜ਼ਰੂਰ ਜਾਣਨਾ ਚਾਹੂੰਗੀ ਮੈਂ, ਪਹਿਲਾਂ ਵੀ ਤੁਹਾਨੂੰ ਅਸੀਂ ਬਹੁਤ ਕਿਰਦਾਰ ਕਰਦੇ ਦੇਖਿਆ, ਬੜਾ ਸੋਹਣਾ ਕੰਮ ਹੈ ਔਰ ਇਸ 'ਚ ਵੀ ਅ, ਤੁਹਾਡਾ ਕੈਰੈਕਟਰ ਕੀ ਹੋਏਗਾ ਅਸੀਂ ਜਾਣਨਾ ਚਾਹੁੰਦੇ ਹਾਂ Jatta Dolie Naa।
ਹਾਂਜੀ, ਮੇਰਾ ਇਹਦੇ ਵਿੱਚ ਸੇਮ ਜਿਹਾ ਹੀ ਕਰੈਕਟਰ ਜਿੱਦਾਂ ਪਹਿਲਾਂ ਕਰਦਾ, ਸਿੰਪਲ ਸਿੰਪਲ ਜਿਹਾ। ਕਿਰਨ ਦੇ ਫਾਦਰ ਦਾ ਕਰੈਕਟਰ ਮੈਂ ਕੀਤਾ ਫਿਲਮ ਦੇ ਵਿੱਚ। ਸੋ ਇੱਕ ਓਵਰਸੀਜ਼ ਰਹਿਣ ਵਾਲਾ ਬੰਦਾ, ਉਹਦੀ ਕਹਾਣੀ ਹੈ ਕਿ ਉੱਥੇ ਕੀ ਫੈਮਲੀਜ਼ 'ਚ ਕੁਛ ਛੋਟੀਆਂ ਛੋਟੀਆਂ ਪ੍ਰੋਬਲਮਸ ਜਿੱਦਾਂ ਹੁੰਦੀਆਂ ਨੇ, ਉਹ ਹੈ ਕਿੱਦਾਂ। ਫਿਰ ਤੁਸੀਂ ਫਿਲਮ ਵੇਖੋਗੇ ਤਾਂ ਸਮਝ ਲੱਗੂਗੀ, ਬਟ ਬੜਾ ਬਹੁਤ ਵਧੀਆ ਟੋਪਿਕ ਹੈ ਜਿਹੜੀ ਇਸ ਵਾਰ ਫਿਲਮ ਹੈ।
ਸੋ Jatta Dolie Naa, ਡੋਲੀ ਨਾ ਮੈਂ ਇੱਕ ਰਿਐਲਿਟੀ ਦੇ ਵਿੱਚ ਮੈਂ ਤੁਹਾਡੇ ਤੋਂ ਵੀ ਜਾਣਨਾ ਚਾਹੂੰਗੀ, ਕਦੇ ਇਸ ਤਰ੍ਹਾਂ ਦਾ ਜ਼ਿੰਦਗੀ ਦੇ ਵਿੱਚ ਮੋੜ ਆਇਆ, ਕਦੇ ਲੱਗਿਆ ਹੋਵੇ ਕਿ ਮੈਂ ਡੋਲ ਰਿਹਾ, ਮੈਂ ਇਹਨੂੰ ਬੈਲੈਂਸ ਕਿਵੇਂ ਕਰਾਂ, ਮੈਂ ਮੈਂ ਇਹ ਕਰਨਾ ਚਾਹੁੰਦਾ ਪਰ ਪਤਾ ਨਹੀਂ ਕਿਉਂ ਹੈ ਨਾ ਕਿ ਮੈਨੂੰ ਐਂ ਲੱਗ ਰਿਹਾ ਕਿ ਮੈਂ ਡੋਲ ਰਿਹਾ। ਸਾਰਿਆਂ ਤੋਂ ਹੀ ਤੁਹਾਡੇ ਤੋਂ ਵੀ ਮੇਰਾ ਸਵਾਲ ਹੈ, ਕੋਈ ਇਹੋ ਜਿਹਾ ਮੋਮੈਂਟ ਜਦੋਂ ਲੱਗਾ ਹੋਵੇ ਕਿ ਯਾਰ ਮੈਂ ਡੋਲਣਾ ਨਹੀਂ ਚਾਹੁੰਦੀ ਪਰ ਮੈਂ ਕਰਕੇ ਦਿਖਾਊਂਗੀ?
ਸਮਟਾਈਮ ਸਾਡੇ ਸਾਰਿਆਂ ਦੀ ਲਾਈਫ ਵਿੱਚ ਕੁਛ ਨਾ ਕੁਛ ਅਪਸ ਐਂਡ ਡਾਊਨ ਚੱਲਦੇ ਰਹਿੰਦੇ ਆ। ਜਦੋਂ ਮੈਂ ਮਤਲਬ ਜਦੋਂ ਸਾਡੇ ਮੇਰੇ ਪੇਰੈਂਟਸ, ਮੇਰੇ ਡੈਡ ਟੂ ਥਾਊਸੈਂਡ ਫਾਈਵ 'ਚ ਸਾਨੂੰ ਛੱਡ ਗਏ ਸੀਗੇ, ਮਤਲਬ ਮੈਂ ਬਾਰਾਂ ਸਾਲਾਂ ਦੀ ਸੀਗੀ ਨਾ, ਉਦੋਂ ਲੱਗਦਾ ਸੀਗਾ ਕਿ ਸਭ ਕੁਛ ਖਤਮ ਹੋ ਗਿਆ ਵੀ ਹੈ ਨਾ, ਡੈਡੀ ਇੰਨੀ ਜਲਦੀ ਕਿਵੇਂ ਚੱਲ ਜਾ ਸਕਦੇ ਨੇ, ਕਿ ਉਸ ਟਾਈਮ ਇੰਨਾ ਇੱਦਾਂ ਲੱਗਦਾ ਸੀ ਯਾਰ ਦੁਨੀਆ ਹੀ ਖਤਮ ਹੋ ਗਈ ਹੈ ਨਾ ਇੱਕ ਤਰ੍ਹਾਂ, ਕਿ ਹੁਣ ਤਾਂ ਕੁਛ ਰਿਹਾ ਹੀ ਨਹੀਂ ਹੈ ਵੀ ਕਿਵੇਂ ਕਰਾਂਗੇ, ਕਿਵੇਂ ਸੰਭਾਲਾਂਗੇ ਸਾਰਾ ਕੁਛ, ਕਿਉਂਕਿ ਮੰਮਾ ਕ ਸਿੰਗਲ ਮਦਰ ਨੇ ਸਾਨੂੰ ਇਨ ਸਭ ਨੇ ਪਾਲਿਆ, ਸਭ ਬੱਚੇ, ਤਿੰਨ ਭੈਣਾਂ ਸੀ, ਇੱਕ ਮੇਰਾ ਬ੍ਰਦਰ ਆ, ਉਹਨਾਂ ਨੂੰ ਹੈ ਨਾ ਅਸੀਂ ਬਹੁਤ ਛੋਟੇ ਸੀ, ਸਾਰੇ ਸਕੂਲਿੰਗ ਏਜ 'ਚ ਸੀਗੇ, ਸਾਰੇ ਸਕੂਲ ਪੜ੍ਹ ਰਹੇ ਸੀਗੇ। ਉਸ ਟਾਈਮ ਇੱਦਾਂ ਹੋ ਗਿਆ ਕਿ ਮਤਲਬ ਰੱਬ ਹੈ ਹੀ ਨਹੀਂ ਗਾ, ਹੈ ਨਾ। ਉਹ ਟਾਈਮ ਇੱਦਾਂ ਦੇਖਿਆ, ਉਦੋਂ ਬਿਲਕੁਲ ਹੀ ਅਸੀਂ ਡੋਲ ਗਏ ਸੀਗੇ, ਪਰ ਫਿਰ ਵੀ ਆਪਣੇ ਆਪ ਨੂੰ ਇੱਦਾਂ ਹੌਸਲਾ ਦਿੰਦੇ ਰਹੇ, ਚੱਲ ਕੋਈ ਨਾ, ਹੈ ਨਾ, ਜੋ ਹੋਣਾ ਸੀ ਹੋ ਗਿਆ, ਕਿ ਸਾਨੂੰ ਦੇਖ ਕੇ ਕਿਤੇ ਮੰਮੀ ਨਾ ਡੋਲ ਜਾਣ, ਕਿ ਜੇ ਅਸੀਂ ਰੋਵਾਂਗੇ ਕਿਤੇ ਮੰਮੀ ਨਾ ਰੋ ਪੈਣ। ਉਹ ਚੀਜ਼ਾਂ ਦੇਖ ਦੇਖ ਕੇ ਕਿ ਇੱਕ ਦੂਜੇ ਨੂੰ ਹੌਸਲਾ ਦੇ ਦੇ ਕੇ ਅਸੀਂ ਅੱਗੇ ਵਧਿਆ ਬਸ। ਉਸ ਟਾਈਮ ਬਹੁਤ ਸਿਚੁਏਸ਼ਨ ਇੱਦਾਂ ਸੀਗੀ ਕਿ ਉਸ ਟਾਈਮ ਇੱਕ ਟਾਈਮ ਤੁਸੀਂ ਡੋਲ ਜਾਂਦੇ ਹੋ।
ਹੂੰ ਸੋ ਤੁਹਾਡੇ ਤੋਂ ਵੀ ਰਿਐਲਿਟੀ ਦੇ ਵਿੱਚ ਮੈਂ ਜਾਣਨਾ ਚਾਹੁੰਦੀ ਹਾਂ, ਕਿਉਂਕਿ ਟਾਈਟਲ ਜਿਹੜਾ ਇਹ ਸਭ ਨੂੰ ਬੂਸਟ ਕਰੇਗਾ ਔਰ ਕਿਉਂਕਿ ਕਹਾਣੀ ਦੇਖਣ ਦੀ ਉਤਸੁਕਤਾ ਸਭ ਨੂੰ ਹੈ ਕਿ ਕਿਹੜਾ ਇਹੋ ਜਿਹਾ ਅਸੀਂ ਕਹਿ ਸਕਦੇ ਕਹਾਣੀ ਹੈ ਜਿਹੜੀ ਵਾਕਿਆ ਦੇ ਵਿੱਚ ਤੁਹਾਨੂੰ ਐਂਡ ਤੇ ਮੈਸੇਜ ਇਹੋ ਜਿਹਾ ਦੇ ਕੇ ਜਾਂਦੀ ਕਿ ਤੁਸੀਂ ਕਦੇ ਜ਼ਿੰਦਗੀ 'ਚ ਡੋਲੋ ਨਾ।
ਦੇਖੋ, ਜਿੱਦਾਂ ਇਹਦਾ ਨਾਂ ਹੈ ਨਾ Jatta Dolie Naa, ਇਹਦੇ ਵਿੱਚ ਇੱਕ ਸਟੇਟਮੈਂਟ ਵੀ ਆ ਅਤੇ ਇੱਕ ਇਹਦੇ ਵਿੱਚ ਇੱਕ ਹਿਦਾਇਤ ਵੀ ਹੁੰਦੀ ਹੈ। ਔਰ ਇਹ ਤੁਹਾਡੀ ਗੱਲ ਬਿਲਕੁਲ ਸਹੀ ਹੈ, ਜਿੱਦਾਂ ਪ੍ਰਭ ਨੇ ਦੱਸਿਆ, ਇੰਨਾ ਵੱਡਾ ਭਾਣਾ ਵਾਪਰਿਆ ਇਹਨਾਂ ਦੇ ਨਾਲ, ਇੱਦਾਂ ਸਭ ਦੀ ਲਾਈਫ 'ਚ ਕੁਛ ਨਾ ਕੁਛ ਚੱਲਦਾ ਆ। ਅਗਰ ਅਸੀਂ ਇਸ ਫਿਲਮ ਨੂੰ ਲੈ ਕੇ ਗੱਲ ਕਰੀਏ, Jatta Dolie Naa ਨੂੰ ਲੈ ਕੇ, ਇਹਦੇ ਲੈਂਦੇ ਵੀ ਇਹਨੂੰ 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 ਬਣਾਉਂਦੇ ਬਣਾਉਂਦੇ ਕਈ ਵਾਰੀ ਡੋਲਿਆ ਸੀ। ਸਾਨੂੰ ਇੰਨਾ ਕੁ ਨੈਗੇਟਿਵ ਫੀਡਬੈਕ ਆ ਰਿਹਾ ਸੀਗਾ ਇੰਡਸਟਰੀ ਤੋਂ, ਜਦੋਂ ਅਸੀਂ ਇਹਨੂੰ ਸਟਾਰਟ ਕਰਨਾ ਸੀ ਫਿਲਮ ਨੂੰ, ਅਤੇ ਆਪਾਂ ਭੁਪਿੰਦਰ ਬਾਈ ਨੂੰ ਮਿਲਣ ਤੋਂ ਪਹਿਲਾਂ ਆਈ ਮੀਟ ਜਿਹੜੇ ਦਿੱਗਜ ਬੰਦੇ ਆ ਨਾ ਇੰਡਸਟਰੀ ਤੋਂ, ਉਹਨਾਂ ਨੂੰ ਮਿਲਿਆ ਮੈਂ, ਅਤੇ ਸਾਰਿਆਂ ਨੇ ਮੈਨੂੰ ਇਹੀ ਗੱਲ ਕਹੀ, ਕਹਿੰਦੇ ਵੀ ਤੁਸੀਂ ਜਿਹੜਾ ਟੋਪਿਕ ਚੂਜ਼ ਕੀਤਾ ਨਾ ਗੱਤਕੇ ਦਾ, ਇਹ ਤੁਸੀਂ ਗਲਤ ਚੂਜ਼ ਕਰ ਲਿਆ। ਮੈਂ ਕਿਹਾ ਅੱਛਾ, ਕਿਉਂ? ਕਹਿੰਦੇ ਇੱਥੇ ਅਖਾੜੇ ਲੱਗਦੇ ਆ ਗੱਤਕੇ ਦੇ, ਇੰਨੇ ਵੱਡੇ ਵੱਡੇ ਕੰਪੀਟੀਸ਼ਨ ਹੁੰਦੇ ਆ, ਹੈ ਆਪਣੇ ਅਸੀਂ ਆਪਣੀ ਗੱਲ ਕਰਦੇ, ਸਾਰੀ ਤਰਫ ਦੀ ਗੱਲ ਕਰਦਾ। ਕਹਿੰਦੇ ਉੱਥੇ ਸੰਗਤ ਤਾਂ ਜੁੜਦੀ ਨਹੀਂ ਦੇਖਣ ਨੂੰ, ਅਤੇ ਫਿਲਮ ਤੁਹਾਡੀ ਕਿਹਨੇ ਦੇਖਣੀ ਆ? ਮੈਂ ਕਿਹਾ ਜੀ ਫਿਲਮ ਕਿਸੇ ਨੇ ਬਣਾਈ ਨਹੀਂ ਅਤੇ ਕੋਈ ਦੇਖੇਗਾ ਕੀ? ਅਤੇ ਕਹਿੰਦੇ ਤੁਹਾਨੂੰ ਕੀ ਲੱਗਦਾ ਇੰਡਸਟਰੀ ਦੇ ਵਿੱਚ ਕਿਸੇ ਨੂੰ ਇੰਨੀ ਸੋਝ ਹੀ ਹੈ ਨਹੀਂ, ਇੰਨੇ ਵੱਡੇ ਵੱਡੇ ਐਕਟਰਸ ਨੇ, ਡਾਇਰੈਕਟਰਸ ਨੇ, ਪ੍ਰੋਡਿਊਸਰ ਨੇ, ਕਿਸੇ ਨੇ ਫਿਲਮ ਕਿਉਂ ਨਹੀਂ ਚੱਕੀ? ਅਤੇ ਤੁਹਾਨੂੰ ਉਸ ਟਾਈਮ ਜਦੋਂ ਤੁਹਾਨੂੰ ਇੰਨੇ ਸ਼ੋਰਿਟੀ ਨਾਲ, ਤੁਹਾਨੂੰ ਇੰਨੇ ਐਸਟੈਬਲਿਸ਼ਡ ਬੰਦੇ ਤੁਹਾਨੂੰ ਇਹੋ ਜਿਹੀ ਗੱਲਾਂ ਕਹਿੰਦੇ ਆ, ਔਰ ਤੁਸੀਂ ਸੋਚਦੇ ਹੋ ਕਿ ਯਾਰ ਮੈਂ ਕਿਤੇ ਗਲਤ ਤਾਂ ਨਹੀਂ ਕਰ ਰਿਹਾ ਕਿਸੇ ਕੁਛ, ਤੁਹਾਡੇ ਅੰਦਰੋਂ ਲੇਕਿਨ ਜ਼ਮੀਰ ਤੋਂ ਜਦੋਂ ਆਵਾਜ਼ ਆਉਂਦੀ ਨਾ, ਉਹ ਹਮੇਸ਼ਾ ਸਹੀ ਹੁੰਦੀ ਹੈ। ਮੈਂ ਕਿਹਾ ਯਾਰ ਮੈਂ ਕਰਨਾ ਆ, ਚੱਲ ਮੈਂ ਕਿਹਾ ਦੇਖੀ ਜਾਊਗੀ ਜੋ ਹੋਊਗਾ। ਮੈਂ ਕਿਹਾ ਚੱਲ ਜੱਟਾ ਡੋਲੀ ਨਾ, ਫਿਰ ਹੋਇਆ ਮੇਰੇ ਨਾਲ।
ਸੋ ਨਾਨ ਪੰਜਾਬੀ ਹੋਣ ਦੇ ਬਾਵਜੂਦ ਪੰਜਾਬ ਤੋਂ ਤੁਸੀਂ ਬਿਲੋਂਗ ਨਹੀਂ ਕਰਦੇ ਔਰ ਫਿਰ ਵੀ ਇੰਨੇ ਗਟਸ ਦੇ ਨਾਲ ਤੁਸੀਂ ਇਸ ਕਿਰਦਾਰ ਨੂੰ ਪਲੇ ਕੀਤਾ ਹੈ। ਹੁਣ ਰੇਡੀਓ ਫਿਲਮ ਵੱਡੇ ਪਰਦੇ ਤੇ ਆਉਣ ਦੇ ਲਈ ਵੀ ਇਹ ਵੀ ਮੈਂ ਜਾਣਨਾ ਚਾਹੂੰਗੀ ਕਿ ਕਿਸ ਤਰ੍ਹਾਂ ਤੁਹਾਡਾ ਤੁਹਾਨੂੰ ਲੱਗਿਆ ਕਿ ਮੈਨੂੰ ਇਹੀ ਪੰਜਾਬੀ ਦਾ ਜਿਹੜਾ ਕਨਸੈਪਟ ਆ ਚੱਕ ਕੇ ਅੱਗੇ ਆਉਣਾ ਚਾਹੀਦਾ ਹੈ?
ਨਹੀਂ, ਤੁਸੀਂ ਮੈਨੂੰ ਕਿਹਾ ਮੈਂ ਪੰਜਾਬ ਤੋਂ ਬਿਲੋਂਗ ਨਹੀਂ ਕਰਦਾ। ਤੁਸੀਂ ਪੰਜਾਬੀ ਦੀ ਡੈਫੀਨੇਸ਼ਨ ਕੀ ਹੈ ਆਪਣੀ, ਕਿ ਜੰਪਲ ਹੋਣਾ ਕਿਸੇ ਦਾ? ਮੈਂ ਤੁਹਾਨੂੰ ਤੁਹਾਡੀ ਜਵਾਬ ਦਾ ਤੁਹਾਨੂੰ ਮੈਂ ਇੱਕ ਸਵਾਲ ਨਾਲ ਤੁਹਾਨੂੰ ਜਵਾਬ ਦਿੰਦਾ। ਫਰਜ਼ ਕਰ ਲਓ ਇੱਕ ਬੰਦਾ ਅੱਜ ਪੰਜਾਬ ਦੀ ਜੰਪਲ ਆ, ਉਹ ਬਾਹਰ ਜਾਂਦਾ, ਕੈਨੇਡਾ ਜਾਂਦਾ, ਉੱਥੇ ਜਾ ਕੇ ਸੈਟਲ ਹੁੰਦਾ ਕਿਸੇ ਵੀ ਰੀਜ਼ਨ ਕਰਕੇ। ਹੁਣ ਉਹਦਾ ਉਹਦਾ ਜਿਹੜਾ ਉੱਥੇ ਜਦੋਂ ਉਹਨੂੰ ਪੀ ਆਰ ਮਿਲ ਗਈ, ਸਭ ਕੁਝ ਹੋ ਗਿਆ, ਫਿਰ ਉਹਦਾ ਸਟੇਟਸ ਕੀ ਆ? ਉਹ ਕੀ ਕਹਾਏਗਾ ਆਪਣੇ ਆਪ ਨੂੰ?
ਆਬਵੀਅਸਲੀ ਪੰਜਾਬੀ।
ਉਹਦੇ ਗਾਂਹ ਬੱਚੇ ਕੀ ਕਹਣਗੇ ਆਪਣੇ ਆਪ ਨੂੰ? ਅਤੇ ਫਿਰ ਮੈਂ ਜੇ ਦਿੱਲੀ ਤੋਂ ਆਉਂਦਾ, ਮੈਂ ਫਿਰ ਪੰਜਾਬ ਦਾ ਹੀ ਹੋਇਆ ਨਾ, ਮੇਰਾ ਨਾਤਾ ਪੰਜਾਬ ਨਾਲ ਕਿਵੇਂ ਨਹੀਂ ਹੋਇਆ?
ਪੰਜਾਬ ਤੋਂ ਬਿਲੋਂਗ ਕਰਦੇ।
ਅਤੇ ਇਹ ਪੰਜਾਬੀ ਹੈਗੇ ਆਪਾਂ ਸਾਰਿਆਂ ਨੇ, ਭਾਵੇਂ ਅਸੀਂ ਦੇਸ਼ ਕੀ, ਭਾਵੇਂ ਅਸੀਂ ਵਿਦੇਸ਼ ਦੇ ਕਿਸੇ ਕੋਨੇ 'ਚ ਰਹੀਏ, ਆਪਾਂ ਪੰਜਾਬੀ ਹੀ ਕਹਾਉਣਾ। ਚਾਹੇ ਉਹ ਸੰਤਾਲੀ ਤੋਂ ਬਾਅਦ ਲਹਿੰਦੇ ਪੰਜਾਬ ਦੇ ਆਪਣੇ ਬੰਦੇ ਨੇ, ਉਹ ਵੀ ਆਪਣੇ ਆਪ ਨੂੰ ਪੰਜਾਬੀ ਕਹਾਉਂਦੇ ਆ। ਸੋ ਵੀ ਆਰ ਪੰਜਾਬੀ ਅਸੀਂ। ਚਾਹੇ ਮੇਰਾ ਵੈਸੇ ਜਿਹੜਾ ਪਿੰਡ ਹੈਗਾ ਉਹ ਹੁਸ਼ਿਆਰਪੁਰ, ਜ਼ਿਲ੍ਹਾ ਹੁਸ਼ਿਆਰਪੁਰ, ਪੰਡੋਰੀ ਪਿੰਡ ਪੈਂਦਾ ਸਾਡਾ, ਜੱਦੀ ਘਰ ਸਾਡਾ ਉੱਥੇ ਹੈਗਾ ਹਜੇ ਵੀ, ਬਟ ਵੈਸੇ ਮੇਰੀ ਜੰਮਪਲ ਦਿੱਲੀ ਦੀ ਆ।
ਓਕੇ।
ਬਟ ਯੈਸ, ਆਫ ਕੋਰਸ, ਜਿਹੜਾ ਤੁਹਾਡੇ ਨਾਲ ਤੁਹਾਡਾ ਜਿਹੜਾ ਜਜ਼ਬਾ ਤੁਹਾਡੇ ਰਿਲੀਜਨ ਨੂੰ ਲੈ ਕੇ ਜਾਂ ਤੁਸੀਂ ਜੋ ਕਰਨਾ ਚਾਹੁੰਦੇ ਹੋ, ਜਿਹੜਾ ਇਸ ਫਿਲਮ ਦਾ ਟੋਪਿਕ ਆ, ਮੈਂ ਗੱਤਕੇ ਦਾ ਖਿਡਾਰੀ ਵੀ ਹਾਂ ਆਪ, ਹੈ ਨਾ, ਅਤੇ ਮੈਂ ਟ੍ਰੇਨਡ ਹੈਗਾ ਗੱਤਕੇ ਦੇ ਵਿੱਚ। ਮੈਂ ਜਦੋਂ ਇਹ ਦੇਖਦਾ ਸੀਗਾ ਕਿ ਗੱਤਕੇ ਨੂੰ ਕਿੰਨੀ ਨਿਚਲੀ ਨਿਗਾਹ ਨਾਲ ਦੇਖਿਆ ਜਾਂਦਾ ਅਸਲ ਦੇ ਵਿੱਚ, ਜਦ ਕਿ ਸਾਡੇ ਗੁਰੂਆਂ ਦੀ ਦਿੱਤੀ ਹੋਈ ਦਾਤ ਹੈ ਸਿੱਖ ਜਿਹੜੀ ਸ਼ਸਤਰ ਵਿੱਦਿਆ ਹੈ, ਉਸ ਦੇ ਬਾਵਜੂਦ ਅਸੀਂ ਇਹਨੂੰ ਨੀਵੀਂ ਨਿਗਾਹ ਨਾਲ ਦੇਖਦੇ ਹਾਂ ਕਿ ਯਾਰ ਸ਼ਾਇਦ ਪਤਾ ਨਹੀਂ ਕਿੱਦਾਂ ਦੇ ਬੰਦਿਆਂ ਦਾ ਕੰਮ ਹੈ, ਯਾਰ ਸ਼ਾਇਦ ਸੱਚੇ ਸਰੂਪ ਵਾਲੇ ਬੰਦਿਆਂ ਦਾ ਹੀ ਕੰਮ ਹੈ। ਬਟ ਸਾਡੇ ਕਲਚਰ ਦਾ ਪਾਰਟ ਤਾਂ ਹੈ ਹੀ ਆ ਸਾਡੇ ਸੈਲਫ ਡਿਫੈਂਸ ਲਈ। ਅੱਜ ਕੱਲ੍ਹ ਜਿਵੇਂ ਅਗਰ ਅਸੀਂ ਗੱਲ ਕਰ ਲਈਏ, ਅਗਰ ਕੁੜੀਆਂ ਵੀ ਸਿੱਖਦੀਆਂ ਨੇ, ਬਾਹਰ ਜੋਬ ਕਰਦੀਆਂ ਨਾ, ਦੇਰ ਰਾਤ ਬਰਾਤ ਉਹਨਾਂ ਨੂੰ ਆਉਣਾ ਪੈਂਦਾ, ਉਹਨਾਂ ਲਈ ਕਿੰਨਾ ਕਿੰਨੀ ਇੰਪੋਰਟੈਂਟ ਚੀਜ਼ ਅਗਰ ਉਹਨੂੰ ਸੈਲਫ ਡਿਫੈਂਸ ਆਉਂਦਾ। ਬੱਚੇ ਅੱਜ ਕੱਲ੍ਹ ਕੁਛ ਨਹੀਂ ਕਰਦੇ, ਜੇ ਅਗਰ ਉਹ ਫਿਜ਼ੀਕਲ ਵਰਕਆਊਟ ਇਹਨੂੰ ਪੈਂਤਰਾ ਹੀ ਮਾਰ ਲੈਣ ਦੋ ਕੁ ਦਿਨ ਦੇ ਵਿੱਚ, ਉਹਨਾਂ ਦਾ ਫਿਜ਼ੀਕਲ ਵਰਕਆਊਟ ਹੋ ਜਾਂਦਾ। ਮਾਈਂਡ ਟੂ ਬਾਡੀ ਕਨੈਕਸ਼ਨ ਜਿਹਨੂੰ ਅਸੀਂ ਰਿਫਲੈਕਸਿਸ ਕਹਿੰਦੇ ਹਾਂ, ਉਹ ਫਾਸਟ ਹੋ ਜਾਂਦੇ ਆ। ਤੁਸੀਂ ਇੰਟਰਨਲੀ ਇੰਨਾ ਕੌਨਫੀਡੈਂਟ ਫੀਲ ਕਰਦੇ ਹੋ ਕਿ ਤੁਹਾਡੇ ਮੂਹਰੇ ਚਾਰ ਬੰਦੇ ਵੀ ਆਉਣਗੇ ਨਾ, ਅਤੇ ਤੁਸੀਂ, ਸਾਨੂੰ ਤਾਂ ਕਿਹਾ ਗਿਆ ਗੁਰੂਆਂ ਨੇ ਤੁਸੀਂ ਦੂਜਿਆਂ ਦੀ ਮਜ਼ਲੂਮਾਂ ਦੀ ਰੱਖਿਆ ਕਰਨੀ ਆ, ਅਤੇ ਜੇ ਸਾਨੂੰ ਆਪ ਹੀ ਨਹੀਂ ਕਰਨੀ ਆਉਂਦੀ ਹੋਊਗੀ, ਸਾਨੂੰ ਸ਼ਸਤਰ ਚਲਾਉਣਾ ਹੀ ਨਹੀਂ ਆਉਂਦਾ ਹੋਊਗਾ, ਅਸੀਂ ਨਾ ਆਪ ਦੀ ਰੱਖਿਆ ਕੀ ਕਰਨੀ ਤਾਂ ਆਪਣੇ ਨਾਲ ਦਿਆਂ ਦੀ ਕੀ ਕਰਨੀ ਆ। So it is very important ਕਿ ਮੈਨੂੰ ਲੱਗਿਆ ਕਿ ਯਾਰ ਇੱਦਾਂ ਦੇ ਟੋਪਿਕ 'ਤੇ ਕੋਈ ਚੀਜ਼ ਕੱਢੀ ਹੈ ਜਿਹੜੀ ਕਿਸੇ ਨੇ ਨਹੀਂ ਕੀਤੀ, ਅਤੇ ਫਿਰ ਇੱਕ ਜੋਸ਼ ਵੀ ਆ ਗਿਆ, ਮੈਂ ਕਿਹਾ ਚੱਲ ਕਰਦੇ ਹਾਂ। So this how it happened.
So ਇਹ ਫਾਈਨਲਾਈਜ਼ ਕਿਸ ਤਰ੍ਹਾਂ ਹੁੰਦਾ ਕਨਸੈਪਟ? ਕਿਉਂਕਿ ਔਰ ਜਦੋਂ ਸ਼ੂਟਿੰਗ ਹੁੰਦੀ ਹੈ, ਜਿਵੇਂ ਗੱਤਕੇ ਦੇ ਇਹਨਾਂ ਨੇ ਦੱਸੇ ਕਿ ਅ, ਕਾਫੀ ਹੈ ਨਾ ਉੱਥੇ ਸ਼ੂਟਸ ਹੋਏ ਨੇ ਔਰ ਹੋਰ ਵੀ ਬਹੁਤ ਸਾਰੇ ਲੋਕ ਹੋਣਗੇ, ਕਿੰਨਾ ਕੁ ਕੰਪਲਿਕੇਟਡ ਸੀਗਾ ਇਹਨਾਂ ਨੂੰ ਕੈਪਚਰ ਕਰਨਾ, ਇਹਨਾਂ ਨੂੰ ਡਾਇਰੈਕਟ ਕਰਨਾ ਔਰ ਕਿਸ ਤਰ੍ਹਾਂ ਦਾ ਸੀਗਾ ਸਾਰਾ ਇਹ, ਮੈਂ ਜ਼ਰੂਰ ਮਾਹੌਲ ਜਾਣਨਾ ਚਾਹੁੰਦੀ ਹਾਂ।
ਦੇਖੋ, ਗੱਤਕਾ ਜਿਹੜਾ ਹੈ ਆਪਣੇ ਆਪ 'ਚ ਇੱਕ ਅਲੱਗ ਚੀਜ਼ ਹੈਗੀ ਹੈ, ਠੀਕ ਹੈ। ਆਮ ਤੁਸੀਂ ਮਾਰ ਦੇਖਦੇ ਹੋਵੋਗੇ ਫਿਲਮਾਂ 'ਚ ਮਾਰ ਧਾੜ, ਯੇ ਵੋ, ਬਹੁਤ ਸਾਰੀਆਂ ਚੀਜ਼ਾਂ ਦਿਖਾਉਂਦੇ ਆ, ਪਰ ਗੱਤਕਾ ਕਦੀ ਨਹੀਂ ਦਿਖਾਇਆ ਗਿਆ। ਗੱਤਕੇ ਦੇ ਆਪਣੇ ਕੁਝ ਪੈਂਤਰੇ ਨੇ ਔਰ ਸਾਡਾ ਸਭ ਤੋਂ ਵੱਡਾ ਜਿਹੜਾ ਸਾਥ ਦਿੱਤਾ ਨਾ ਇਸ ਗੱਤਕੇ ਨੂੰ ਅੱਗੇ ਲਿਆਉਣ ਵਾਸਤੇ, ਗੱਤਕੇ ਨੂੰ ਤਾਂ ਕਨਸੈਪਟ ਨੂੰ ਲੈ ਕੇ ਆਏ ਹਾਂ ਅਸੀਂ, ਉਹਦੀ ਸਟੋਰੀ ਲਿਖੀ ਗਈ, ਸਕਰੀਨ ਪਲੇ ਲਿਖੇ ਆ, ਡਾਇਲੋਗ ਲਿਖੇ ਗਏ, ਪਰ ਗੱਤਕੇ ਨੂੰ ਅੱਗੇ ਲਿਆਉਣ ਵਾਸਤੇ ਸਭ ਤੋਂ ਵੱਡਾ ਅਗਰ ਰੋਲ ਅਦਾ ਕੀਤਾ ਸੀ ਨਾ, ਤਾਂ ਉਹ ਜਰਨੈਲ ਭਾਜੀ ਨੇ ਕੀਤਾ ਸੀਗਾ। ਅਤੇ ਜਰਨੈਲ ਭਾਜੀ ਨੇ ਸਾਡੀ, ਜਦੋਂ ਅਸੀਂ ਇਹਨਾਂ ਨੂੰ ਦੱਸਿਆ ਨਾ, ਭਾਜੀ ਅਸੀਂ ਗੱਤਕੇ ਦੇ ਉੱਤੇ ਫਿਲਮ ਕਰਨਾ ਜਾ ਰਹੇ ਹਾਂ, ਹੁਣ ਮੈਨੂੰ ਨਹੀਂ ਪਤਾ ਸੀ ਅੰਦਰੋਂ ਇਹਨਾਂ ਦਾ, ਮਤਲਬ ਕਿ ਗੱਤਕੇ ਵਾਲੇ ਆਪ ਹੀ ਗੱਤਕਾ ਖੇਡਦੇ ਸੀਗੇ ਅਤੇ ਮੈਨੂੰ ਉਹਨਾਂ ਬਾਰੇ ਪਤਾ ਨਹੀਂ ਸੀ। ਕਹਿੰਦੇ ਭਾਜੀ ਬੇਫਿਕਰ ਰਹੋ। ਮੈਂ ਕਿਹਾ ਵੀ ਇੱਕ ਫਿਲਮ ਮੈਂ ਕਰ ਰਿਹਾ, ਉਹ ਖਤਮ ਕਰਨੀ ਤਾਂ ਅਸੀਂ ਇਹ ਸ਼ੁਰੂ ਕਰਨੀ ਹੈ। ਕਹਿੰਦੇ ਤੁਸੀਂ ਆ ਜਾਓ। ਮੈਂ ਕਿਹਾ ਸਾਡੇ ਕੋਲ ਵੀਹ ਬਾਈ ਦਿਨ ਬਚਣੇ ਨੇ। ਕਹਿੰਦੇ ਟੈਨਸ਼ਨ ਫਰੀ ਹੋ ਜਾਓ।
ਅਸੀਂ ਦਿੱਲੀ ਦੇ ਰਹਿਣ ਵਾਲੇ ਹਾਂ ਅਤੇ ਫਿਰ ਇੱਥੇ ਅਸੀਂ ਆ ਗਏ ਔਰ ਉਸ ਤੋਂ ਬਾਅਦ ਜਿਸ ਤਰ੍ਹਾਂ ਜਿਸ ਤਰ੍ਹਾਂ ਸਾਨੂੰ ਗਾਈਡ ਕਰਦੇ ਗਏ ਨਾ ਜਰਨੈਲ ਭਾਜੀ, ਅਸੀਂ ਉਸ ਤਰ੍ਹਾਂ ਉਸ ਤਰ੍ਹਾਂ ਹੀ ਕਰਦੇ ਗਏ। ਔਰ ਸਭ ਤੋਂ ਜ਼ਿਆਦਾ ਰੋਲ ਅਦਾ ਅਗਰ ਕੀਤਾ ਮੈਂ ਅਗਰ ਦੇਖਾਂ, ਅਸੀਂ ਇਹਦੇ 'ਚ ਫਿਲਮ ਦਾ ਪਹਿਲਾ ਸੀਨ, ਫਿਲਮ ਦਾ ਆਖਰੀ ਸੀਨ ਜਿੱਥੇ ਇਹ ਦੋ ਸੀਨ ਅਸੀਂ ਫਿਲਮਾਏ ਨੇ ਸੈੱਟ ਲਗਾ ਕੇ ਬਕਾਇਦਾ, ਅਤੇ ਭਾਜੀ ਨੇ ਉਹ 'ਚ ਬਹੁਤ ਵੱਡੀ ਭੂਮਿਕਾ ਨਿਭਾਈ ਹੈ। ਆਪ ਉੱਥੇ ਪਰਸਨਲ ਬੈਠ ਕੇ ਉੱਥੇ ਕਿੱਲਾਂ ਠੋਕਦੇ ਰਹੇ ਉੱਥੇ ਵੀ ਜਿੱਥੇ ਵੀ ਜਿੱਥੇ ਜੋ ਜੋ ਚੀਜ਼ ਚਾਹੀਦੀ ਸੀ, ਇਹਨਾਂ ਦੀ ਇੱਲ ਵਰਗੀ ਨਿਗਾਹ ਸੀਗੀ ਵੀ ਕਿੱਥੋਂ ਕੋਈ ਕਮੀ, ਉਹ ਉੱਥੋਂ ਐ ਸਹੀ ਕਰ, ਉੱਧਰੋਂ ਐ ਸਹੀ ਕਰ, ਇੱਧਰੋਂ ਐ ਕਰ, ਇੱਥੇ ਐ ਲਗਾਓ, ਇੱਥੇ ਐ ਲਗਾਓ।
ਪਰਸਨਲ ਤੌਰ 'ਤੇ ਵੀ ਜੁੜੇ ਹੋਏ, ਪਰਸਨਲ ਤੌਰ ਨਾਲ ਜੁੜੇ ਹੋਏ ਸੀ।
ਪਰਸਨਲ ਮਤਲਬ ਕਿ ਅੰਦਰੋਂ ਦੀ, ਕਿਉਂਕਿ ਜ਼ਿੰਦਗੀ 'ਚ ਜਦੋਂ ਅਸੀਂ ਕੋਈ ਅੱਛਾ ਕੰਮ ਕਰਨਾ ਹੈ ਨਾ, ਜਦ ਤੱਕ ਅੰਦਰੋਂ ਆਵਾਜ਼ ਨਹੀਂ ਆਏਗੀ ਨਾ, ਤਦ ਤੱਕ ਅਸੀਂ ਵਧੀਆ ਕੰਮ ਨਹੀਂ ਕਰ ਸਕਦੇ। ਅਤੇ ਅੰਦਰੋਂ ਆਵਾਜ਼ ਇਸ ਕਰਕੇ ਵਧੀਆ ਆ ਰਹੀ ਸੀ ਕਿਉਂਕਿ ਕਿਰਨਦੀਪ ਖੁਦ ਗੱਤਕਾ ਜਾਣਦਾ ਸੀਗਾ, ਠੀਕ ਹੈ, ਗੱਤਕੇ ਦਾ ਕਨਸੈਪਟ ਹੈ। ਔਰ ਜਿੱਥੇ ਅਸੀਂ ਅੱਗੇ ਪ੍ਰੋਡਕਸ਼ਨ ਕਰਨ ਵਾਸਤੇ ਭਾਜੀ ਨਾਲ ਗੱਲ ਕੀਤੀ ਅਤੇ ਇਹ ਖੁਦ ਗੱਤਕੇ ਦੇ ਖਿਡਾਰੀ ਸੀ, ਗੱਤਕੇ ਦੇ ਅੰਦਰ ਸੀਗੇ। ਇਹਨਾਂ ਨੇ ਕਿਹਾ ਤੁਸੀਂ ਬੇਫਿਕਰ ਰਹੋ, ਤੁਸੀਂ ਟੈਨਸ਼ਨ ਫਰੀ ਰਹੋ, ਇਹ ਗੱਤਕੇ ਵਾਲਾ ਜਿਹੜਾ ਪਾਰਟ ਹੈ ਨਾ ਜਿੰਨਾ, ਠੀਕ ਹੈ ਨਾ, ਅਤੇ ਇਹਨੂੰ ਅਸੀਂ ਆਪਣੇ ਲੈਵਲ 'ਤੇ ਨਿਭਾ ਲਾਂਗੇ, ਤੁਸੀਂ ਬੇਫਿਕਰ ਰਹੋ, ਹਰ ਚੀਜ਼ ਅਸੀਂ ਉੱਥੇ ਖੜ੍ਹੀ ਕਰ ਦਾਂਗੇ। ਔਰ ਇਹਨਾਂ ਨੇ ਖੜ੍ਹੀ ਕਰਕੇ ਦਿੱਤੀ ਅਤੇ ਇਸ ਕਰਕੇ ਮੈਨੂੰ ਬੜੀ ਆਸਾਨੀ ਹੋ ਗਈ ਉਸ ਚੀਜ਼ ਦੀ। ਹਾਲਾਂਕਿ ਗੱਤਕੇ ਦੇ ਜਿਹੜੇ ਅਸੀਂ ਉਸਤਾਦ ਦਿਖਾਏ ਨੇ ਇਹਨਾਂ ਦੇ ਜਿਹੜੇ, ਹਾਲਾਂਕਿ ਉਹਨਾਂ ਨੂੰ ਗੱਤਕਾ ਨਹੀਂ ਆਉਂਦਾ ਸੀ, ਕਿਰਨਦੀਪ ਪਹਿਲੇ ਸਿਖਾਉਂਦਾ ਸੀ ਉਹਨਾਂ ਨੂੰ, ਫਿਰ ਅਸੀਂ ਸੀਨ ਫਿਲਮਾਉਂਦੇ ਸੀਗੇ। ਅਤੇ ਜ਼ਿੰਦਗੀ 'ਚ ਸਿਰਫ ਇੱਕ ਚੀਜ਼ ਚਾਹਾਂਗਾ ਕਿ ਜਦੋਂ ਤੁਸੀਂ ਕਰਨ ਵਾਸਤੇ ਤੁਰ ਪਏ ਹੋ ਨਾ, ਤਾਂ ਆਪਣੇ ਆਪ ਹੀ ਤੁਹਾਨੂੰ ਮਤਲਬ ਕਿ ਉਹ ਚੀਜ਼ਾਂ ਮਿਲਦੀਆਂ ਜਾਣਗੀਆਂ। ਸਿਰਫ ਕਰਨ ਦਾ ਜਜ਼ਬਾ ਅੰਦਰੋਂ ਹੋਣਾ ਚਾਹੀਦਾ।
ਫਿਰ ਜੱਟਾ ਡੋਲੀ ਨਾ ਬਸ।
ਹਾਂ, ਬਸ ਡੋਲਣਾ ਨਹੀਂ ਹੈ ਉਦੋਂ ਬਸ। ਅਤੇ ਅੰਦਰੋਂ ਦੀ ਜਦੋਂ ਵੀ ਤੁਸੀਂ ਕੋਈ ਕੰਮ ਕਰੋਗੇ ਵਧੀਆ ਹੋਏਗਾ।
ਸੋ ਜਰਨੈਲ ਸਰ ਤਾਂ ਵੈਸੇ ਵੀ ਸਭ ਨੂੰ ਮੋਟੀਵੇਟ ਕਰਦੇ ਨੇ। ਇਹਨਾਂ ਦੀਆਂ ਮੈਂ ਹਮੇਸ਼ਾ ਹੀ ਇੰਟਰਵਿਊਜ਼ 'ਚ ਕਹਿੰਦੀ ਆ, ਇਹਨਾਂ ਦੇ ਜਿਹੜੇ ਮੋਟੀਵੇਸ਼ਨਲ ਰੀਲਸ ਆਪਾਂ ਦੇਖਦੇ ਆ, ਹੈਨਾ, ਸੋ ਫਿਰ ਐਡੇ ਵੱਡੇ ਕਨਸੈਪਟ ਨੂੰ ਕਿੱਦਾਂ, ਹੈਨਾ, ਇਹ ਜਾਣ ਦਿੰਦੇ ਔਰ ਕਿਸ ਤਰ੍ਹਾਂ ਨਾ ਕਰਦੇ? ਜ਼ਰੂਰ ਮੈਂ ਤੁਹਾਡੇ ਤੋਂ ਵੀ ਜਾਣੂੰਗੀ, ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਕਿ ਬਿਲਕੁਲ ਪਰਸਨਲ ਹੋ ਕੇ ਆਪਣਾ ਸਮਝ ਕੇ ਤੁਸੀਂ ਕੰਮ ਕੀਤਾ ਸੈੱਟ ਤੇ। ਸੋ ਕੀ ਕੁਝ ਚੱਲ ਰਿਹਾ ਸੀ ਉਦੋਂ ਦਿਮਾਗ 'ਚ ਕਿ ਬੜਾ ਵਧੀਆ ਕਨਸੈਪਟ ਲੈ ਕੇ ਆ ਰਹੇ ਆ, ਬੜਾ ਇੱਕ ਤਰ੍ਹਾਂ ਨਾਲ ਅਸੀਂ ਕਹਿ ਸਕਦੇ ਕਿ ਹਟ ਕੇ ਯੂਨੀਕ ਕਨਸੈਪਟ, ਸੋ ਤੁਸੀਂ ਉਹਦੇ ਵਿੱਚ ਆਪਣਾ ਪੂਰਾ ਪੂਰਾ ਹੱਥ ਵਟਾਇਆ, ਮੈਂ ਜ਼ਰੂਰ ਤੁਹਾਡੇ ਮੂੰਹੋਂ ਵੀ ਸੁਣਨਾ ਚਾਹੁੰਦੀ ਹਾਂ।
ਹਾਂਜੀ, ਦੇਖੋ, ਕਮਰਸ਼ੀਅਲ ਹੋ ਗਈਆਂ ਫਿਲਮਸ ਜਾਂ ਕਮੇਡੀ ਹੋ ਗਿਆ ਜਾਂ ਉਹ 'ਤੇ ਰੂਟੀਨ ਵਰਕ ਚੱਲੀ ਜਾਂਦਾ ਹੈ ਨਾ, ਉਹ 'ਤੇ ਮੈਂ ਨਾ ਵੀ ਹੋਵਾਂ ਤਾਂ ਵੀ ਟੀਮ ਕੰਮ ਕਰੀ ਜਾਂਦੀ ਆ। ਪਰ ਮੈਨੂੰ ਲੱਗਦਾ ਜਦੋਂ ਮੈਂ ਕੰਸੈਪਟ ਸੁਣਿਆ, ਜਦੋਂ ਪਹਿਲੀ ਵਾਰ ਮੈਨੂੰ ਡਾਇਰੈਕਟਰ ਸਾਹਿਬ ਔਰ ਕਿਰਨ ਹੋਣੀ ਮਿਲੇ ਅਤੇ ਮੈਨੂੰ ਜਦੋਂ ਨਾਂ ਲਿਆ ਇਹਨਾਂ ਨੇ ਗੱਤਕਾ, ਤਾਂ ਮੈਨੂੰ ਲੱਗਿਆ ਵੀ ਕਰਨਾ ਚਾਹੀਦਾ ਹੈ ਇਹ ਕੰਮ ਤਾਂ ਚਲੋ, ਕਿਉਂਕਿ ਰੂਟਡ ਆ ਅਸੀਂ ਉਸ ਗੱਲ ਨਾਲ ਜੁੜੇ ਹੋਏ ਹਾਂ, ਇੰਨੇ ਸਾਲ ਹੋ ਗਏ, ਉੱਨੀ ਸੌ ਪਚਾਨਵੇਂ ਛਿਆਨਵੇਂ 'ਤੇ ਗੱਤਕਾ ਖੇਡਦਾ ਮੈਂ। ਅਤੇ ਮੈਨੂੰ ਲੱਗਿਆ ਵੀ ਚਲੋ ਕਿਸੇ ਨੇ ਤਾਂ ਪਹਿਲ ਕੀਤੀ ਹੈ ਨਾ, ਵੀ ਮੈਨੂੰ ਪਤਾ ਨਹੀਂ ਸੀ ਕਿਹੜੇ ਲੈਵਲ ਦਾ ਕੰਸੈਪਟ ਲੈ ਕੇ ਆਏ ਜਾਂ ਕੰਮ ਕਿੱਡਾ ਵੱਡਾ ਕਰਨਾ ਇਹਨਾਂ ਨੇ। ਪਰ ਜਿੱਦਾਂ ਇਹਨਾਂ ਨੇ ਸਟੋਰੀ ਲਾਈਨ ਦੱਸੀ ਆਪਣੀ ਜਾਂ ਕੰਸੈਪਟ ਦੱਸਿਆ ਜਾਂ ਦੱਸਿਆ ਕਿ ਗੱਤਕੇ ਨੂੰ ਇੱਦਾਂ ਅਸੀਂ ਰੀਪ੍ਰਜੈਂਟ ਕਰਨਾ ਚਾਹੁੰਦੇ ਹਾਂ, ਲੀਗ ਮੈਚਿਸ ਕਰਾਉਣਾ ਚਾਹੁੰਦੇ ਹਾਂ ਅਸੀਂ, ਮੈਨੂੰ ਲੱਗਿਆ ਵੀ ਇਹਦੇ ਵਿੱਚ ਨਾ ਹੋਰ ਚੀਜ਼ ਸਾਰੀਆਂ ਨੂੰ ਪਿੱਛੇ ਛੱਡ ਕੇ ਗੱਤਕਾ ਵੱਡਾ ਹੋ ਰਿਹਾ।
ਮਤਲਬ ਜੇ ਇਸ ਫਿਲਮ ਨੂੰ ਵੇਖ ਕੇ ਸਾਡੇ ਕੋਲ ਪੰਜ ਸੌ ਖਿਡਾਰੀ ਵੀ ਨਵਾਂ ਜੁਆਇਨ ਕਰ ਜਾਂਦਾ ਆਲ ਓਵਰ ਦਾ ਵਰਲਡ, ਤਾਂ ਮੈਨੂੰ ਲੱਗਦਾ ਸਾਡੀ ਫਿਲਮ ਹਿੱਟ ਆ। ਮਤਲਬ ਮੈਂ ਜ਼ਿਆਦਾ ਨਹੀਂ ਕਹਿੰਦਾ, ਮਤਲਬ ਜੇ ਦੋ ਚਾਰ ਸੌ ਪੰਜ ਸੌ ਮੁੰਡਾ ਵੀ ਕਿਤੇ ਅਟਰੈਕਟ ਹੁੰਦਾ ਵੀ ਯਾਰ ਅੱਛਾ ਯਾਰ ਆਹ ਵੀ ਸਾਡੀ ਖੇਡ ਹੈ, ਇਹ ਵੀ ਇਸ ਲੈਵਲ ਦਾ ਵੀ ਗੱਤਕਾ ਹੁੰਦਾ। ਕਿਉਂਕਿ ਲੋਕਾਂ ਨੇ ਗੱਤਕਾ ਵੇਖਿਆ ਨਗਰ ਕੀਰਤਨਾਂ ਦੇ ਵਿੱਚ। ਮੈਂ ਖੁਦ ਖੇਡਦਾ ਰਿਹਾ ਨਗਰ ਕੀਰਤਨਾਂ 'ਚ, ਸ਼ੁਰੂ ਅਖਾੜਾ ਲਾਉਣਾ, ਜੇ ਦੋ ਚਾਰ ਗੇਮਾਂ ਹੀ ਲੱਗਣੀਆਂ, ਪਿੱਛੋਂ ਪ੍ਰਬੰਧਕ ਚਲੋ ਚਲੋ ਚੱਕੋ ਚੱਕੋ ਸਮਾਨ ਅੱਗੇ ਚਲੋ ਓਏ, ਕੋਈ ਕਦਰ ਹੀ ਨਹੀਂ ਸੀਗੀ। ਹਜੇ ਉਹਨੂੰ ਸੈਟਅਪ ਕਰਦਿਆਂ ਪੰਦਰਾਂ ਵੀਹ ਮਿੰਟ ਲੱਗਦੇ, ਫਿਰ ਪੈਂਤਰਾ ਕੱਢਣਾ ਜਦ ਤੱਕ ਸੰਗਤ ਜੁੜਦੀ, ਹੁਣ ਇਕੱਲਿਆਂ ਨੇ ਤਾਂ ਖੇਡਣਾ ਨਹੀਂ ਹੁੰਦਾ ਸੀਗਾ। ਮਤਲਬ ਉਹ ਚੀਜ਼ਾਂ ਨੂੰ ਸਾਰੀ ਜ਼ਿੰਦਗੀ ਝੱਲਿਆ ਸੀ ਯਾਰ ਸਾਨੂੰ ਸਾਦੇ ਵੀ ਹੈ, ਸਾਨੂੰ ਇੱਜ਼ਤ ਵੀ ਨਹੀਂ ਦਿੰਦੇ, ਸਾਨੂੰ ਐਂ ਸਮਝਦੇ ਵੀ ਤਾਂ ਬੈਂਡ ਵਾਲੇ ਨਹੀਂ ਹੁੰਦੇ ਵੀ ਬੈਂਡ ਵਜਾ ਰਿਹਾ ਹਜੇ ਪੂਰਾ ਪੂਰੀ ਬੀਟ ਖਤਮ ਕੀਤੀ ਚਲੋ ਅੱਗੇ ਤੁਰੋ, ਉਹ ਐਂ ਹੋ ਗਿਆ ਸੀਗਾ। ਫਿਰ ਗੱਤਕਾ ਸਟੇਜਾਂ 'ਤੇ ਆਇਆ, ਗੱਤਕਾ ਕੰਪੀਟੀਸ਼ਨਾਂ ਦੇ ਵਿੱਚ ਆਇਆ, ਇੱਕ ਵਾਰ ਖੇਡਿਆ, ਦੋ ਵਾਰ ਖੇਡਿਆ, ਤੀਜੇ ਸਾਲ ਲੋਕ ਆਉਣੇ ਹਟ ਗਏ ਵੀ ਯਾਰ ਸੇਮ ਜਿਹਾ ਹੀ ਕਰੀ ਜਾਂਦੇ ਆ। ਸੋ ਮੈਨੂੰ ਲੱਗਿਆ ਇਹ ਇਹ ਇਸ ਫਿਲਮ ਦੇ ਨਾਲ ਜਿਹੋ ਜਿਹੇ ਹਿਸਾਬ ਨਾਲ ਗੱਤਕੇ ਨੂੰ ਰਿਪਰੈਜ਼ੈਂਟ ਕੀਤਾ ਨਾ, ਮੈਨੂੰ ਲੱਗਦਾ ਗੱਤਕਾ ਕਿਸੇ ਅਖਾੜੇ ਨੂੰ ਜਾਂ ਕਿਸੇ ਫੈਡਰੇਸ਼ਨ ਨੇ, ਕਿਸੇ ਸੰਸਥਾ ਨੇ ਸੋਚਿਆ ਹੀ ਨਹੀਂ ਹੋਣਾ ਵੀ ਗੱਤਕਾ ਇੱਦਾਂ ਵੀ ਹੋ ਸਕਦਾ, ਵੀ ਗੱਤਕਾ ਕਿਤੇ ਇੰਡੋਰ ਸਟੇਡੀਅਮ ਵਿੱਚ ਵੀ ਖੇਡਿਆ ਜਾ ਸਕਦਾ। ਸਾਈਡ 'ਤੇ ਆਡੀਅੰਸ ਜਿੱਦਾਂ ਬੈਡਮਿੰਟਨ ਬਹਿ ਕੇ ਮੈਚ ਵੇਖਦੀ ਹੈ ਜਾਂ ਟੈਨਿਸ ਦੇ ਮੈਚ ਵੇਖੇ ਜਾਂਦੇ ਆ, ਇਹ ਉੱਦਾਂ ਦਾ ਸੈਟਅਪ ਹੈ। ਉਹ ਸੈਟਅਪ ਨੂੰ ਪੂਰੀ ਫਿਲਮ ਦਾ ਬਜਟ ਇੱਕ ਪਾਸੇ ਤੋਂ ਸੈਟਅਪ ਦਾ ਬਜਟ ਇੱਕ ਪਾਸੇ ਸੀਗਾ, ਸੈੱਟ ਲੱਗ ਕੇ। ਸੋ ਮਤਲਬ ਮੈਂ ਸਿਰਫ ਉਸ ਉਸ ਇੱਕ ਮੋਟਿਵ ਕਰਕੇ ਜੁੜਿਆ ਸੀਗਾ ਕਿ ਗੱਤਕਾ ਵੱਡਾ ਕਰਨਾ, ਗੱਤਕਾ ਵੱਡਾ ਕਿੱਦਾਂ ਕਰਨਾ, ਲੋਕਾਂ ਨੂੰ ਇਹ ਕਿੱਦਾਂ ਦੱਸਣਾ ਕਿ ਗਵਾਰਾਂ ਦੀ ਖੇਡ ਨਹੀਂ ਹੈ। ਲੋਕ ਸਮਝਦੇ ਯਾਰ ਵੀ ਇਹ ਤਾਂ ਵਿਹਲਿਆਂ ਦਾ ਕੰਮ ਹੈ, ਸ਼ਾਮ ਨੂੰ ਇਕੱਠੇ ਹੋ ਜਾਂਦੇ, ਚਾਰ ਡਾਂਗਾਂ ਜਿਹੀਆਂ ਖੜਕਾ ਕੇ ਆ ਜਾਂਦੇ ਆ। ਉਹਨਾਂ ਨੂੰ ਦੱਸਣਾ ਸੀਗਾ ਵੀ ਜਿਹੜੇ ਇਸ ਫਿਲਮ ਦੇ ਜ਼ਰੀਏ ਅਸੀਂ ਅੱਗੇ ਇੰਟਰਵਿਊਜ਼ ਕਰਨੀਆਂ ਨੇ ਕਿ ਸਾਡੇ ਕੋਲ ਉਹ ਵੀ ਬੰਦੇ ਨੇ ਜਿਹੜੇ ਏਅਰ ਫੋਰਸ ਵਿੱਚੋਂ ਰਿਟਾਇਰਡ ਨੇ, ਸਾਡੇ ਗੱਤਕੇ ਦੇ ਟੀਚਰ ਜਿਹੜੇ ਉਸਤਾਦ ਨੇ, ਕੋਈ ਮੀਨਾ ਭਾਜੀ ਵਰਗੇ ਬੰਦੇ ਆਪਣਾ ਚੰਡੀਗੜ੍ਹ ਰੋਜ਼ ਗਾਰਡਨ ਦੇ ਜੇ ਈ ਨੇ, ਮੈਂ ਖੁਦ ਖਿਡਾਰੀ ਗੱਤਕੇ ਦਾ, ਬਿੱਲਾ ਭਾਜੀ ਗੱਤਕੇ ਦੇ ਖਿਡਾਰੀ ਨੇ। ਹੋਰ ਕਿੰਨੇ ਬੰਦਿਆਂ ਨੂੰ ਮੈਂ ਜਾਣਦਾ ਜਿਹੜੇ I P S I S rank 'ਤੇ ਬੈਠੇ ਨੇ ਅਤੇ ਬੈਕਗਰਾਊਂਡ ਗੱਤਕਾ ਉਹਨਾਂ ਦਾ। ਮਤਲਬ ਇਹ ਇੰਟਲੈਕਚੁਅਲ ਬੰਦਿਆਂ ਦੀ ਖੇਡ ਹੈ, ਆਮ ਬੰਦਾ ਇਹ ਡਿਫੈਂਸ ਦੀ ਗੇਮ ਹੈ। ਜੇ ਮਾਰਨਾ ਹੋਵੇ ਤਾਂ ਡਾਂਗ ਕਿਸੇ ਦੇ ਹੱਥ 'ਚ ਫੜਾਉਂਦੇ ਸਿਰ 'ਚ ਮਾਰ ਦੇਣੀ ਹੈ, ਬਟ ਮਾਰਨੀ ਸੌਖੀ ਆ, ਅੱਗੋਂ ਆਉਂਦੇ ਵਾਰ ਨੂੰ ਰੋਕਣਾ ਕਿੱਦਾਂ, ਇਹ ਡਿਫੈਂਸ ਦੀ ਗੇਮ ਹੈ, ਅਫੈਂਸ ਦੀ ਗੇਮ ਹੈ, ਰੋਕਣਾ ਕਿੱਦਾਂ। ਸੋ ਮੇਰਾ ਮੇਨ ਮੇਰਾ ਮੇਨ ਮੋਟਿਵ ਇਸ ਫਿਲਮ ਨਾਲ ਜੁੜਨ ਦਾ ਇਹ ਸੀਗਾ ਕਿ ਗੱਤਕੇ ਨੂੰ ਇੱਕ ਲੈਵਲ 'ਤੇ ਲੈ ਕੇ ਚੱਲੇ ਨੇ, ਮੈਂ ਮੈਂ ਵੀ ਇਸ ਕਾਫਲੇ ਦਾ ਹਿੱਸਾ ਬਣਾ। ਹਾਂਜੀ।
ਸੋ ਉਮੀਦ ਕਰਦੇ ਹਾਂ ਕਿ ਇਹ ਫਿਲਮ ਇੱਕ ਬੈਂਚਮਾਰਕ ਸੈੱਟ ਕਰੇ। ਇਹ ਫਿਲਮ ਹੀ ਨਹੀਂ ਹੈ, ਇਹ ਬਹੁਤ ਵੱਡਾ ਇੱਕ ਸੁਨੇਹਾ ਵੀ ਹੈ ਲੋਕਾਂ ਦੇ ਲਈ। ਸੋ ਪ੍ਰਭ ਔਰ ਕਿਰਨ, ਤੁਹਾਡੀ ਦੋਨਾਂ ਦੀ ਕੈਮਿਸਟਰੀ ਕਿਸ ਤਰ੍ਹਾਂ ਦੀ ਰਹੀ? ਜੇ ਮੈਂ ਆਫ ਕੈਮਰਾ ਗੱਲ ਕਰਾਂ ਤੇ ਫਿਲਮ ਦੇ ਜਦੋਂ ਤੁਸੀਂ ਮਿਲਦੇ ਹੋ, ਕਿਉਂਕਿ ਪਹਿਲਾਂ ਵੀ ਤੁਸੀਂ ਸਰ ਨਾਲ ਸਰ ਨਾਲ ਬਹੁਤ ਸਾਰੇ ਕੰਮ ਕੀਤੇ ਹੋਏ ਨੇ ਸਰ, ਔਰ ਤੁਸੀਂ ਜਦੋਂ ਮਿਲਦੇ ਹੋ ਬੇਸਿਕਲੀ ਹੈ ਨਾ, ਕਿਸ ਤਰ੍ਹਾਂ ਦਾ ਤੁਹਾਡਾ ਕੰਫਰਟ ਜ਼ੋਨ ਬਣਦਾ ਔਰ ਕਿਸ ਤਰ੍ਹਾਂ ਤੁਸੀਂ ਆਪਣੇ ਆਪ ਨੂੰ ਇੰਨਾ ਕੁ ਰੈਡੀ ਕਰਦੇ ਹੋ ਕਿ ਅਸੀਂ ਹੁਣ ਸਕਰੀਨ ਸ਼ੇਅਰ ਕਰਨ ਲਈ ਰੈਡੀ ਹਾਂ?
ਮੈਂ ਜਦੋਂ ਪਹਿਲੀ ਵਾਰੀ ਆਪਾਂ ਪ੍ਰਭ ਨੂੰ ਮਿਲੇ ਨਾ, ਆਪਾਂ ਬਰਿਸਤਾ ਕਾਫੀ ਸ਼ਾਪ 'ਚ ਮਿਲੇ ਸੀਗੇ, ਡਾਇਰੈਕਟਰ ਸਾਹਿਬ ਦੇ ਨਾਲ ਹੀ ਮਿਲੇ ਸੀ। ਅਤੇ ਜਦੋਂ ਉਹਨਾਂ ਨੇ ਐਂਟਰ ਕੀਤਾ ਨਾ, ਤਾਂ ਮੈਂ ਦੇਖਿਆ, ਮੈਂ ਕਿਹਾ ਯਾਰ ਇਹ ਤਾਂ ਬਹੁਤ ਨਾ ਕੋਈ ਇੰਟੈਂਸ ਹੈ। ਮੈਂ ਕਿਹਾ ਬਈ ਕੁੜੀ, ਮੈਂ ਕਿਹਾ ਇਹ ਹੱਸੇਗੀ ਕਿੱਦਾਂ, ਨਹੀਂ ਹੱਸੇਗੀ, ਇੰਨੀ ਸੀਰੀਅਸ ਟੋਨ ਦੀ ਕੁੜੀ ਆ। ਮੈਂ ਕਿਹਾ ਯਾਰ ਅੱਜ ਫਿਰ ਨਾ ਥੋੜ੍ਹੀ ਦੇਰ ਆਪਾਂ ਬੈਠੇ ਰਹੇ, she didn't she didn't smile that much, ਕਿਉਂਕਿ ਉਹਨਾਂ ਦੀ ਨੇਚਰ ਹੈ, ਰਿਜ਼ਰਵ ਰਹਿੰਦੇ ਵੈਸੇ, ਪਰ ਅਗਰ ਤੁਹਾਡੇ ਨਾਲ ਮਤਲਬ ਹਰ ਕਿਸੇ ਨਾਲ ਨਹੀਂ ਘੁਲਦੀ ਹੈ। ਮੈਂ ਦੇਖਿਆ ਉਹਨਾਂ ਨੂੰ, once she is comfortable with somebody, then she is a whole together different person. ਪਰ ਸਾਨੂੰ ਜਿਹੋ ਜਿਹਾ ਕਰੈਕਟਰ ਚਾਹੀਦਾ ਸੀਗਾ ਨਾ, ਇੱਕ ਸਿੰਪਲ ਕੁੜੀ ਪੰਜਾਬ ਦੀ ਜੋ ਆਪਣੇ ਰੂਟਸ ਦੇ ਨਾਲ, ਆਪਣੀ ਪਿਛੋਕੜ ਨਾਲ ਬਿਲਕੁਲ ਕੰਫਰਟੇਬਲ ਹੈ ਔਰ ਸਟਰੋਂਗ ਹੈ, ਕਿ ਮੇਰਾ ਉਹਨੂੰ ਵੈਸਟ ਨਾਲ ਕੋਈ ਮਤਲਬ ਨਹੀਂ ਹੈ, ਉਹਨੂੰ ਕੋਈ ਨਹੀਂ ਹੈਗਾ ਗਲੈਮਰ ਨਾਲ ਮਤਲਬ ਕਿ ਗਲੈਮਰ ਹੋਏਗਾ ਤਾਂ ਮੈਂ ਵਧੀਆ ਲੱਗਣਾ, ਮੈਂ ਇਹ ਕਰਨਾ। ਸਾਨੂੰ ਉਹ ਕਰੈਕਟਰ ਚਾਹੀਦਾ ਸੀ ਜਿਹੜਾ ਆਪਣੇ ਅੰਦਰ ਕੌਨਫੀਡੈਂਟ ਹੋਵੇ ਔਰ ਉਹ ਸੁੰਦਰ ਵੀ ਹੋਵੇ, ਹੈ ਨਾ, ਅੰਦਰੋਂ ਬਾਹਰੋਂ ਦੋਵੇਂ ਸੁੰਦਰ ਹੋਵੇ। So she was the perfect candidate. ਸਾਨੂੰ ਅੱਗੇ ਲੱਗਿਆ, ਮੈਂ ਭਾਈ ਨੂੰ ਕਿਹਾ, ਮੈਂ ਕਿਹਾ ਯਾਰ ਭਾਈ ਆਪਾਂ ਇਹਨਾਂ ਨੂੰ ਗੱਲ ਕਰੋ, ਰਿਕੁਐਸਟ ਪਾਓ ਇਹਨਾਂ ਨੂੰ, because ਅਸੀਂ ਜਦੋਂ ਸਟਾਰਟ ਹੋਏ ਸੀ ਕਿ ਸਾਡਾ ਬਹੁਤ ਛੋਟਾ ਜਿਹਾ ਇੱਕ ਨਿਮਾਣਾ ਜਿਹਾ ਪ੍ਰੋਜੈਕਟ ਅਸੀਂ ਲੈ ਕੇ ਚੱਲੇ ਸੀਗੇ, ਅਤੇ ਔਰ ਮਹਾਰਾਜ ਦੀ ਕਿਰਪਾ ਨਾਲ ਗੱਲ ਇਹ ਹੋਈ ਕਿ ਸਾਰੇ ਸਾਰੇ ਐਕਟਰ ਸਾਡੇ ਨਾਲ ਜੁੜੇ, ਸਾਰੇ ਸੀਨੀਅਰ ਸੀਗੇ ਮੇਰੇ ਤੋਂ, ਅਤੇ ਸਾਰਿਆਂ ਨੇ ਬਹੁਤ ਕੁਝ ਸਿਖਾਇਆ ਵੀ ਮੈਨੂੰ। ਈਵਨ ਪ੍ਰਭ ਵੀ ਮੇਰੇ ਤੋਂ ਸੀਨੀਅਰ ਨੇ, ਬਹੁਤ ਫਿਲਮਾਂ ਕੀਤੀਆਂ ਇਹਨਾਂ ਨੇ, ਜਰਨੈਲ ਭਾਜੀ ਹੋਣੀ ਔਰ ਜਿੰਨੇ ਵੀ ਆਰਟਿਸਟ ਸਾਰੇ ਬਹੁਤ ਸੀਨੀਅਰ ਨੇ। But once we got comfortable, ਜਦੋਂ ਆਪਾਂ ਸਾਈਨ ਕਰ ਲਿਆ, then she was very comfortable to work with. She is very professional, ਆਪਣੇ ਕੰਮ ਨੂੰ ਬਹੁਤ ਸੀਰੀਅਸਲੀ ਲੈਂਦੇ ਆ, ਔਰ ਕਿਤੇ ਵੀ ਮੈਨੂੰ ਐ ਨਹੀਂ ਲੱਗਿਆ ਕਿ ਯਾਰ ਕੋਈ ਹੈਜ਼ੀਟੇਸ਼ਨ ਹੈਗੀ ਆ ਜਾਂ ਕੋਈ ਆਪਾਂ ਡਿਸਕਸ ਕਰ ਲੈਂਦੇ ਸੀਗੇ ਪਹਿਲਾਂ ਹੀ, ਯਾਰ ਪ੍ਰਭ ਇਹ ਆਪਾਂ ਸੀਨ ਕਰਨਾ ਹੈ, ਕਿਵੇਂ ਕਰਨਾ ਹੈ।
ਅਸੀਂ ਆਫ ਸਕਰੀਨ ਵੀ ਬਹੁਤ ਮਸਤੀ ਕਰਦੇ ਸੀ। ਜਦੋਂ ਅਸੀਂ ਹੈਦਰਾਬਾਦ ਸ਼ੂਟ ਕਰਨ ਗਏ ਹਾਂ, ਉਸ ਟਾਈਮ ਕਾਰ ਅਸੀਂ ਜਿੱਦਾਂ ਸ਼ੂਟ ਕੰਪਲੀਟ ਕਰਨਾ, ਨਾਲ ਹੀ ਉੱਥੇ ਕਾਰਨੀਵਲ ਹੁੰਦਾ ਸੀਗਾ, ਪਿੱਛੇ ਕਾਰਨੀਵਲ ਦੇ ਭੱਜ ਜਾਣਾ, ਇੰਨਾ ਮ- ਮਸਤੀ ਕਰਨੀ।
ਹਾਂ, ਹੂੰ ਹੂੰ
ਕੱਲ੍ਹ ਵੀ ਅਸੀਂ ਉਸ ਉਹ Song ਲਗਾ ਕੇ ਕੱਲ੍ਹ ਵੀ ਅਸੀਂ ਡਾਂਸ ਕਰਦੇ ਹੀ ਆ ਰਹੇ ਸੀ ਕਾਰ ਵਿੱਚ।
ਹਾਂ ਹਾਂ
ਤੇ ਨਹੀਂ, ਇੱਕ ਇਹ ਹੋ ਜਾਂਦਾ ਥੋੜ੍ਹਾ, ਜਿੱਦਾਂ ਇਹਨਾਂ ਨੇ ਕਿਹਾ ਕਿ ਇਹ ਘੱਟ ਬੋਲਦੇ, ਮੈਨੂੰ ਥੋੜ੍ਹਾ ਮੈਂ ਪਹਿਲਾਂ ਮੈਨੂੰ ਮੇ ਬੀ ਮੇਰੇ ਨੇਚਰ ਆ ਕਿ ਮੈਂ ਅਬਜ਼ਰਵ ਕਰਦੀ ਹਾਂ, ਹੈ ਨਾ, ਨੇਚਰ ਅਬਜ਼ਰਵ ਕਰਦੀ ਹਾਂ ਅਤੇ ਰਿਜ਼ਰਵ ਮਤਲਬ ਥੋੜ੍ਹਾ ਜਿਹਾ ਇਹ ਹੋ ਜਾਂਦਾ ਕਿ ਸਾਨੂੰ ਪ੍ਰੋਫੈਸ਼ਨਲ ਥੋੜ੍ਹਾ ਜਿਹਾ ਆ ਜਾਂਦੀ ਚੀਜ਼ ਕਿ ਨਹੀਂ, ਥੋੜ੍ਹਾ ਜਿਹਾ ਪਹਿਲਾਂ ਸਮਝਣ ਨੂੰ ਟਾਈਮ ਲੱਗਦਾ ਆ, ਕਿ ਜਿੱਦਾਂ ਤੁਹਾਨੂੰ ਪਤਾ ਲੱਗ ਜਾਂਦਾ ਠੀਕ ਆ, ਜੇ ਤੁਸੀਂ ਉਹਨਾਂ ਨਾਲ ਕੰਫਰਟੇਬਲ ਹੈਗੇ ਹੋ, ਤੁਹਾਡੀ ਕਮਿਸਟਰੀ ਮੈਚ ਕਰਦੀ, ਤਾਂ ਅਸੀਂ ਬਹੁਤ ਇੰਜੋਏ ਕੀਤਾ ਸੈੱਟ 'ਤੇ ਵੀ, ਅਸੀਂ ਆਫ ਆਫ ਸੈੱਟ ਵੀ ਬਹੁਤ ਇੰਜੋਏ ਕੀਤਾ ਅਤੇ ਤੁਹਾਨੂੰ ਦਿਖੂਗਾ ਸਕਰੀਨ 'ਤੇ।
ਹੂੰ ਹੂੰ ਵਧੀਆ ਰਿਹਾ ਸੀ ਬਹੁਤ। ਯੈਸ।
ਸੋ ਜਾਂਦੇ ਜਾਂਦੇ ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜੱਟਾ ਡੋਲੀ ਨਾ ਨੂੰ ਲੈ ਕੇ?
ਸੀ ਜਿਹੜੀ ਫਿਲਮ ਹੈ ਨਾ ਜੀ, ਆਪਾਂ ਕਹਿੰਦੇ ਹਾਂ ਕਿ ਇੱਕ ਐਕਸ਼ਨ ਰੋਮਾਂਟਿਕ ਫਿਲਮ ਹੈ, ਇਹਦੇ ਇਸ ਟੌਪਿਕ 'ਤੇ ਬਣੀ ਅੱਜ ਤੱਕ ਦੀ ਪਹਿਲੀ ਫਿਲਮ ਹੈ, ਜਿਸ ਕਰਕੇ ਤੁਹਾਨੂੰ ਇਹ ਕਾਫੀ ਫਰੈਸ਼ ਔਰ ਐਂਟਰਟੇਨਿੰਗ ਲੱਗਣ ਵਾਲੀ ਹੈ। ਹਰ ਉਮਰ ਵਰਗ ਦੇ ਬੰਦੇ ਵਾਸਤੇ ਇਹਦੇ ਵਿੱਚ ਐਂਟਰਟੇਨਮੈਂਟ ਵੀ ਆ ਅਤੇ ਕੁਛ ਨਾ ਕੁਛ ਸਿੱਖਿਆ ਵੀ ਆ। ਤੁਸੀਂ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਸਾਨੂੰ ਸਪੋਰਟ ਕਰਨੀ ਹੈ, ਜੋ ਕਰ ਅਸੀਂ ਇਹਨੂੰ ਆਪਣੇ ਜੋ ਐਫਰਟਸ ਹੈਗੇ ਇਹਨੂੰ ਅਸੀਂ ਸਮਝੀਏ ਕਿ ਅਸੀਂ ਸਹੀ ਦਿਸ਼ਾ 'ਚ ਤੁਰੇ ਹਾਂ, ਅਤੇ ਤੁਹਾਡੇ ਸਾਰਿਆਂ ਦਾ ਮਾਣ ਚਾਹੀਦਾ ਉਸ ਵਾਸਤੇ। Thank you very much. ਅਤੇ ਬਸ ਅਸੀਂ ਸਾਡੇ ਸਾਰਿਆਂ ਦੀ ਉਡੀਕ ਕਰਾਂਗੇ ਸਿਨੇਮਾ ਦੇ ਵਿੱਚ ਪੰਜ ਜਨਵਰੀ ਨੂੰ।
ਸੋ ਪੰਜ ਜਨਵਰੀ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਏਗੀ ਜੱਟਾ ਡੋਲੀ ਨਾ, ਤੁਸੀਂ ਜ਼ਰੂਰ ਦੇਖਣ ਜਾਣੀ, ਕਿਉਂਕਿ ਫਿਲਮ ਦਾ ਕਨਸੈਪਟ ਜਿਹੜਾ ਤੁਹਾਨੂੰ ਇੱਕ ਵਾਰ ਵਾਕਿਆ ਦੇ ਵਿੱਚ ਦੱਸ ਦੇਗਾ ਕਿ ਸਿਨੇਮਾ ਨੂੰ ਇਸ ਤਰ੍ਹਾਂ ਦੇ ਪ੍ਰੋਜੈਕਟਸ ਦੀ ਜ਼ਰੂਰਤ ਹੈਗੀ ਹੈ। ਸੋ ਬੈਂਚਮਾਰਕ ਸੈੱਟ ਕਰੇਗੀ ਫਿਲਮ ਜੱਟਾ ਡੋਲੀ ਨਾ। ਤੇ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਸੁਮਿਤ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਮੋਹਾਲੀ।